ਲਓ ਵੀ ਮਿੱਤਰੋ, ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel BABU GODLY ਤੇ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਰਹੂਮ ਗਾਇਕ Chaman Lal Chaman ਜੀ ਦੇ ਬੇਟੇ ਰਕੇਸ਼ ਬਾਲੀ ਜੀ ਦੇ ਨਾਲ। Chaman Lal Chaman ਉਹ ਸ਼ਖਸੀਅਤ ਹੋਏ ਆ ਗਾਇਕੀ ਦੇ ਖੇਤਰ ਦੇ ਵਿੱਚ ਜਿਨ੍ਹਾਂ ਨੇ ਲੰਬਾ ਸਮਾਂ ਬਾਈ ਅਮਰ ਸਿੰਘ ਚਮਕੀਲੇ ਦੇ ਨਾਲ ਵੀ ਬਤੀਤ ਕੀਤਾ। Chamkila ਜੀ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ, ਘਰ ਦੇ ਵਿੱਚ ਬਹੁਤ ਆਉਣੀ ਜਾਣੀ ਸੀ, ਉਹਨਾਂ ਦਾ ਦਫ਼ਤਰ ਵੀ ਇਕੱਠਿਆਂ ਦਾ ਸੀ। ਤੇ ਜਦੋਂ ਅੰਤਮ ਸਮਾਂ ਆਇਆ ਬਾਈ ਅਮਰ ਸਿੰਘ ਚਮਕੀਲੇ ਦਾ, ਸੋ Chaman Lal Chaman ਹੀ ਉਹ ਪਹਿਲੇ ਸ਼ਖਸ ਸੀਗੇ ਜਿਨ੍ਹਾਂ ਨੇ ਕਫਨ ਲਿਆਂਦਾ। ਜਦੋਂ Chamkila ਤੇ ਅਮਰਜੋਤ ਦੀਆਂ ਲਾਸ਼ਾਂ ਸਿਵਲ ਹਸਪੀਟਲ ਫਿਲੌਰ ਪਹੁੰਚੀਆਂ, ਖੂਨ ਨਾਲ ਲੱਥਪੱਥ, ਉਹਨਾਂ ਨੂੰ ਜਿਹੜੀਆਂ ਅੰਤਮ ਸਮੇਂ ਦੇ ਵਿੱਚ ਜਿਹੜਾ ਕਫਨ ਆ ਉਹ Chaman Lal Chaman ਨੇ ਲਿਆ ਕੇ ਉਹਨਾਂ ਦੇ ਉੱਪਰ ਪਾਇਆ। ਅੱਜ ਆਪਾਂ ਰਕੇਸ਼ ਬਾਲੀ ਜੀ ਨਾਲ ਗੱਲ ਕਰਾਂਗੇ ਤੇ ਇਹਨਾਂ ਤੋਂ ਜਾਣਾਂਗੇ ਕਿ ਇਹਨਾਂ ਦੇ ਪਰਿਵਾਰ ਦੀ ਬਾਈ ਅਮਰ ਸਿੰਘ ਚਮਕੀਲਾ ਦੇ ਨਾਲ ਕਿਵੇਂ ਦੀ ਨੇੜਤਾ ਸੀ ਤੇ Chaman Lal Chaman ਕਿਵੇਂ ਉਹ ਪਿਆਰ ਕਰਦੇ ਸੀ ਇੰਨਾ ਬਾਈ ਅਮਰ ਸਿੰਘ ਚਮਕੀਲੇ ਨੂੰ। ਇਹ ਸਾਰੀਆਂ ਗੱਲਾਂ ਆਪਾਂ ਜਾਣਾਂਗੇ ਰਕੇਸ਼ ਬਾਲੀ ਜੀ ਤੋਂ। ਹਾਂਜੀ ਬਾਲੀ ਜੀ, ਬਹੁਤ ਤੁਹਾਡਾ ਸਵਾਗਤ ਹੈ। ਤੇ ਸਾਨੂੰ ਤੁਸੀਂ ਪਹਿਲਾਂ ਤਾਂ ਇਹ ਦੱਸੋ ਕਿ ਜਦੋਂ ਬਾਈ ਅਮਰ ਸਿੰਘ ਚਮਕੀਲਾ, ਲੁਧਿਆਣੇ ਦਫ਼ਤਰ ਸੀ Chamkila ਜੀ ਦਾ, ਤੇ ਲੁਧਿਆਣੇ 'ਚ ਹੀ ਦਫ਼ਤਰ ਸੀਗਾ ਤੁਹਾਡੇ ਫਾਦਰ ਸਾਹਿਬ ਦਾ, Chaman Lal ਜੀ ਦਾ।
Thank you ਜੀ ਚੰਦਰ ਸਾਹਿਬ। ਹਾਂਜੀ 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 ਹਾਂਜੀ, ਇਕੱਠੇ ਦਫ਼ਤਰ ਸੀਗਾ, Chamkila ਸਾਹਿਬ ਦਾ ਥੱਲੇ ਸੀਗਾ, ਇਹਨਾਂ ਦਾ ਉੱਪਰ ਸੀਗਾ।
ਹਾਂਜੀ,
ਯਾਨੀ ਬਹੁਤ ਪਿਆਰ ਸੀਗਾ। ਜਦੋਂ ਵੀ ਦਫ਼ਤਰ ਜਾਣਾ, ਪਹਿਲਾਂ Chamkila ਸਾਹਿਬ ਦੇ ਦਫ਼ਤਰ ਹੀ ਉੱਥੇ ਰੁਕਦੇ ਹੁੰਦੇ ਸੀਗੇ।
ਠੀਕ ਹੈ, ਠੀਕ ਹੈ,
ਤੇ ਜੇ ਕੋਈ ਗੱਲ ਕਰਨੀ, ਕਹਿਣਾ ਥੱਲੇ ਬਹਿ ਜਾਓ, ਚਮਕੀਲੇ ਦੇ ਦਫ਼ਤਰ ਹੀ ਉੱਥੇ ਕਰ ਲੈਂਦੇ ਆ।
ਠੀਕ ਹੈ।
ਤੇ ਜ਼ਿਆਦਾ ਮੈਂ ਜਾਣੀ ਆਪਣੀ
ਤੇ ਕਿਵੇਂ ਕਿਵੇਂ ਮੰਨ ਲਓ ਪਰਿਵਾਰ ਦੀ ਨੇੜਤਾ ਕਿੱਦਾਂ ਦੀ ਸੀ Chamkila ਜੀ ਦੇ ਨਾਲ?
ਬਹੁਤ ਜ਼ਿਆਦਾ ਸੀਗਾ, ਜਿੱਦਾਂ ਮੰਨ ਲਓ ਹਰ ਗੱਲ ਪਹਿਲਾਂ ਸ਼ੇਅਰ ਕਰ ਲੈਣੀ ਬਹਿ ਕੇ ਉਹਨਾਂ ਨਾਲ।
ਠੀਕ ਹੈ,
ਤੇ ਬਾਕੀ ਖਾਣਾ ਪੀਣਾ ਵੀ ਇਕੱਠਾ ਹੀ ਸੀਗਾ ਇਹਨਾਂ ਦਾ।
ਠੀਕ ਹੈ,
ਜਦੋਂ ਕਿਤੇ ਉਹਨਾਂ ਨੇ ਆਉਣਾ ਪ੍ਰੋਗਰਾਮ ਲਾ ਕੇ ਜਾਂ ਡੈਡੀ ਨੇ ਆਉਣਾ ਪ੍ਰੋਗਰਾਮ ਲਾ ਕੇ, ਇਹਨਾਂ ਨੇ ਕਹਿਣਾ ਵੀ ਚਮਕੀਲੇ ਨੇ ਕਹਿਣਾ ਵੀ ਲੈ ਵੀ ਅੱਜ ਪੈਗ ਤੇਰੇ ਵੱਲੋਂ ਲੱਗਣਾ।
ਠੀਕ ਹੈ, ਠੀਕ ਹੈ।
ਏਦਾਂ ਵੀ ਬਹੁਤ ਕਹਿੰਦੇ ਹੁੰਦੇ ਸੀ।
ਗਲਾਸੀ ਵੀ ਸਾਂਝੀ ਰਹੀ ਹੈ।
ਆਹੋ, ਉੱਥੇ ਬਹਿ ਜਾਂਦੇ ਸੀ, ਉੱਥੇ ਮੂਹਰੇ ਪਾਰਕ ਹੁੰਦੀ ਸੀਗੀ।
ਠੀਕ ਹੈ,
ਤੇ ਜਾਣੀ ਮੈਂ ਇਹ ਗੱਲਾਂ ਮੈਂ ਆਪਣੀ ਅੱਖੀਂ ਦੇਖੀਆਂ ਇਹ ਗੱਲਾਂ।
ਠੀਕ ਹੈ,
ਤੇ ਉਹਨੇ ਕਹਿਣਾ ਵੀ ਅੱਜ Chaman Lal ਜੀ ਅੱਜ ਪ੍ਰੋਗਰਾਮ ਲਾ ਕੇ ਆ ਰਹੇ ਆ, ਵੀ ਅੱਜ ਪੈਗ ਅੱਜ ਇਕੱਠੇ ਅੱਜ ਇਹਨਾਂ ਵੱਲੋਂ ਪੀਣਾ।
ਠੀਕ ਹੈ,
Chamkila ਸਾਹਿਬ ਦਾ ਰੋਜ਼ ਹੀ ਹੁੰਦਾ ਸੀਗਾ ਪ੍ਰੋਗਰਾਮ।
ਬਿਲਕੁਲ ਬਿਲਕੁਲ।
ਕਿਤੇ ਮੈਂ ਫਿਰ ਇਹਨਾਂ ਨੇ ਕਹਿਣਾ ਵੀ ਏਦਾਂ ਕਰਕੇ ਬਹੁਤ ਸ਼ੁਗਲ ਚੱਲਦਾ ਸੀਗਾ ਇਹਨਾਂ ਦਾ। ਹਰ ਚੀਜ਼ ਜਿੱਦਾਂ ਸਾਂਝੀ ਰੋਟੀ ਖਾਣੀ ਤਾਂ ਇੱਕ ਦੂਜੇ ਨੂੰ ਹਾਕ ਮਾਰ ਲੈਣੀ ਵੀ ਆ ਜਾਵੇ।
ਹੂੰ। ਸੋ ਇਹਦਾ ਮਤਲਬ ਆ ਖਾਣਾ ਪੀਣਾ ਵੀ ਜਿਹੜਾ ਆ ਬਾਈ ਅਮਰ ਸਿੰਘ ਚਮਕੀਲੇ ਦਾ ਤੁਹਾਡੇ ਫਾਦਰ ਸਾਹਿਬ ਦੇ ਨਾਲ ਸਾਂਝਾ ਸੀਗਾ।
ਹਾਂਜੀ ਹਾਂਜੀ, ਬਹੁਤ ਸੀਗਾ। ਜਿੱਦਾਂ ਮੰਨ ਲਓ ਵੀ ਡੈਡੀ ਉਹਨਾਂ ਨੇ ਹਫ਼ਤੇ ਬਾਅਦ ਜਦੋਂ ਘਰੇ ਆਉਣਾ ਤੇ Chamkila ਸਾਹਿਬ ਨੇ ਪਹਿਲਾਂ ਹੀ ਕਹਿ ਦੇਣਾ ਵੀ ਸਵੇਰੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਤੇ ਮੱਖਣ ਇਹ ਤੁਸੀਂ ਲੈ ਕੇ ਆਉਣਾ, ਬਸ ਇਹੀ ਡਿਊਟੀ ਤੁਹਾਡੀ।
ਠੀਕ ਆ, ਕਿਆ ਬਾਤ ਹੈ। ਮੈਂ ਮੈਂ ਵੀ ਸੁਣਿਆ ਕਈ ਵੀਡੀਓ ਦੇ ਵਿੱਚ ਉਹ ਜ਼ਿਕਰ ਕਰਦੇ ਆ ਕਿ ਜਿਹੜਾ ਸਾਗ ਤੇ ਮੱਕੀ ਦੀ ਰੋਟੀ ਆ ਉਹ ਭਰਜਾਈ ਦੇ ਹੱਥ ਦੀ ਖਾਣੀ ਆ ਤੇ ਆਉਂਦੇ ਹੋਇਆਂ ਨੇ ਤੁਸੀਂ ਲੈ ਕੇ ਆਉਣਾ।
ਹਾਂ, ਹਾਂਜੀ ਹਾਂਜੀ
ਤੇ ਉਹਨੂੰ ਉਸਤਾਦ Chaman Lal ਜੀ ਨੂੰ ਉਸਤਾਦ ਜੀ ਕਹਿੰਦੇ ਹੁੰਦੇ ਸੀ ਕਿ ਉਸਤਾਦ ਜੀ ਮਤਲਬ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਆਉਂਦੇ ਹੋਇਆਂ ਨੇ ਫਿਲੌਰ ਤੋਂ ਤੁਸੀਂ ਲੈ ਕੇ ਆਉਣਾ, ਤੇ ਬੜਾ ਪਿਆਰ ਕਰਦੇ ਸੀ ਮਤਲਬ ਚਮਨ ਲਾਲ ਜੀ ਨੂੰ ਵੀ Chamkila ਸਾਹਿਬ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ।
ਤੁਹਾਡਾ ਮੇਲ ਹੋਇਆ ਕਦੀ Chamkila ਜੀ ਦੇ ਨਾਲ?
ਹਾਂਜੀ ਹਾਂਜੀ, ਮੇਰਾ ਤਾਂ ਬਹੁਤ ਹੋਇਆ।
ਓਕੇ, ਠੀਕ ਹੈ,
ਮੈਂ ਪਰ ਛੋਟਾ ਸੀਗਾ ਉਦੋਂ, ਪਰ ਮੈਨੂੰ ਬਹੁਤ ਛੇੜਦੇ ਹੁੰਦੇ ਸੀ। ਜਦੋਂ ਮੈਂ ਆਉਣਾ ਤੇ ਮੈਨੂੰ ਗੱਡੀ ਚੋਂ ਲਾਹ ਲੈਣਾ, ਤੇ ਜਦੋਂ ਡੈਡੀ ਉਹਨਾਂ ਨੇ ਇੱਧਰੋਂ ਜਾਣਾ ਫਿਲੌਰੋਂ, ਆ ਜਾਓ ਵੀ ਛੋਟਾ ਉਸਤਾਦ ਨੂੰ ਮੈਂ ਕਹਿਣਾ ਇੱਧਰ ਮੈਨੂੰ ਮੇਜ਼ ਤੇ ਖੜਾ ਕਰ ਲੈਣਾ।
ਠੀਕ ਹੈ, ਠੀਕ ਹੈ। ਅੱਛਾ, ਦਫ਼ਤਰ 'ਚ ਹੀ?
ਹਾਂ, ਪਹਿਲਾਂ ਹੀ ਪਹਿਲਾਂ ਦਫ਼ਤਰ ਮੂਹਰੇ ਉਹੀ ਆਉਂਦਾ ਸੀ ਨਾ Chamkila ਜੀ।
ਹਾਂ, ਪਹਿਲਾਂ Chamkila ਜੀ ਦਾ ਦਫ਼ਤਰ ਹੁੰਦਾ ਸੀ।
ਆਹੋ, ਪਹਿਲਾਂ ਉੱਥੇ ਕਹਿਣਾ ਮੈਂ ਇੱਥੇ, ਫਿਰ ਮੈਨੂੰ ਖਿਲਾਉਣਾ ਪਿਲਾਉਣਾ ਉਹਨੇ, ਜਿੱਦਾਂ ਜਿਹੜੀ ਚੀਜ਼ ਕਹਿਣਾ ਲੈ ਕੇ ਆਓ ਵੀ ਇਹਦੇ ਲਈ ਜਾ ਕੇ, ਫਿਰ ਮੈਨੂੰ ਕਹਿਣਾ ਗਾਣਾ ਸੁਣਾਵੇ।
ਠੀਕ ਹੈ, ਠੀਕ ਹੈ,
ਇੱਕ ਵਾਰ ਮੈਂ ਉਸਤਾਦ ਜੀ ਦਾ ਸੁਰਿੰਦਰ ਸ਼ਿੰਦਾ ਜੀ ਦਾ ਗਾਣਾ ਮੈਂ ਗਾਉਂਦਾ ਹੁੰਦਾ ਸੀਗਾ, ਉਹ ਮੇਰੇ ਤੋਂ ਸੁਣਿਆ, ਕਹਿੰਦੇ ਵੀ ਉਹ ਸੁਣਾਵੇ, ਕਹਿੰਦੇ ਮੈਨੂੰ ਪਤਾ ਲੱਗਾ ਵੀ ਤੂੰ ਉਸਤਾਦ ਜੀ ਦਾ ਗੀਤ ਗਾਉਂਦਾ ਸ਼ਿੰਦਾ ਜੀ ਦਾ।
ਠੀਕ ਹੈ, ਠੀਕ ਹੈ।
ਉਹ ਸੀਗਾ ਇੱਕ ਤਲੀਆਂ ਤੇ ਚੋਗ ਚਗਾਵਾਂ ਕੋਲੇ ਸੌਣ।
ਸੁਣਾਓ ਸਾਨੂੰ ਫਿਰ ਇੱਕ ਮਾੜਾ ਜਿਹਾ।
ਤੈਨੂੰ ਤਲੀਆਂ ਤੇ ਚੋਗ ਚਗਾਵਾਂ, ਤੈਨੂੰ ਤਲੀਆਂ ਤੇ, ਤੈਨੂੰ ਤਲੀਆਂ ਤੇ ਚੋਗ ਚਗਾਵਾਂ, ਕੋਲੇ ਸੌਣ ਦੀਏ, ਨੀ ਕੋਲੇ ਸੌਣ ਦੀਏ, ਨੀ ਕੋਲੇ ਸੌਣ ਦੀਏ, ਨੀ ਕੋਲੇ ਸੌਣ ਦੀਏ।
ਜਦੋਂ ਅੰਤਮ ਸਮਾਂ ਵੀ ਹੁੰਦਾ ਬਾਈ ਅਮਰ ਸਿੰਘ ਚਮਕੀਲੇ ਦਾ, ਤੇ ਅੰਤਮ ਸਮੇਂ ਦੌਰਾਨ ਵੀ ਜਿਹੜੀ ਸਾਰੀ ਘਟਨਾ ਵਾਪਰਦੀ ਆ, ਜਦੋਂ ਕਫਨ ਸਿਵਲ ਹਸਪੀਟਲ ਫਿਲੌਰ ਦੇ ਵਿੱਚ ਪਹਿਨਾਇਆ ਜਾਂਦਾ Chamkila ਜੀ ਨੂੰ, ਉਹ ਵੀ ਚਮਨ ਲਾਲ ਜੀ ਵੱਲੋਂ ਲਿਆ ਕੇ ਦਿੱਤਾ ਗਿਆ ਸਿਵਲ ਹਸਪੀਟਲ ਫਿਲੌਰ ਦੇ ਅੰਦਰ, ਕਿਉਂਕਿ ਹਾਲਾਤ ਇਦਾਂ ਦੇ ਸੀ ਕਿ ਡਰਦਾ ਮਾਰਾ ਕੋਈ ਵੀ ਪਹੁੰਚ ਨਹੀਂ ਸੀ ਰਿਹਾ, ਤੇ ਇਹ ਸਭ ਤੋਂ ਪਹਿਲੇ ਸ਼ਖਸ ਸੀਗੇ ਜਿਹੜੇ ਫਿਲੌਰ ਤੋਂ ਸਭ ਤੋਂ ਪਹਿਲਾਂ ਸਿਵਲ ਹਸਪੀਟਲ ਫਿਲੌਰ ਪਹੁੰਚ ਜਾਂਦੇ ਆ।
ਹਾਂਜੀ ਹਾਂਜੀ। ਹੂੰ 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 ਕੋਈ ਨਹੀਂ। ਹਾਂ
ਇਸ ਘਟਨਾ ਬਾਰੇ ਕੋਈ ਜਾਣਕਾਰੀ ਹੈ ਤਾਂ ਸਾਂਝੀ ਕਰੋ ਸਾਡੇ ਨਾਲ।
ਹਾਂਜੀ। ਇਸ ਘਟਨਾ ਬਾਰੇ ਵੀ ਉਸ ਟਾਈਮ ਵੀ ਮੈਨੂੰ ਉਹਦਾ ਮਿਲੇ ਆ, ਜਿੱਦਾਂ ਉਦਣ ਜਿੱਦਣ ਉਹਨਾਂ ਦਾ ਪ੍ਰੋਗਰਾਮ ਸੀਗਾ ਇੱਥੇ।
ਅੱਛਾ, ਜਿੱਦਣ ਪ੍ਰੋਗਰਾਮ ਸੀ ਮਹਿਸਮਪੁਰ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ,
ਮੈਂ ਹਾਂਜੀ, ਇੱਥੋਂ ਇੱਥੇ ਮੁੰਡਾ ਜੀ ਸਾਡੇ, ਮੇਰੇ ਡੈਡੀ ਦਾ ਸ਼ਾਗਿਰਦ ਸੀਗਾ ਮਿੰਦਾ, ਮਿੰਦਾ ਮਹਿਰਮੀ ਕਹਿੰਦੇ ਸੀ ਉਹਨੂੰ।
ਮਿੰਦਾ, ਓਕੇ,
ਹਾਂ, ਉਹ ਵੀ ਨਾਲ ਇਹਨਾਂ ਦੇ ਜਾਂਦਾ ਹੁੰਦਾ ਸੀ, ਜਿੱਦਾਂ ਬੈਕ ਬੋਲਣ ਲਈ, ਬੈਕ ਬੋਲਦਾ, ਹਾਂ ਕੋਰਸ ਬੋਲ ਦਿੰਦਾ ਸੀ, ਜਾਂ ਉੱਦਾਂ ਵੀ ਉਹਨੂੰ ਨਾਲ ਰੱਖਦੇ ਹੁੰਦੇ ਸੀ।
ਕੋਰਸ ਕਰਦਾ ਸੀ ਬੈਕ ਤੇ, ਓਕੇ,
ਸ਼ਕਲ ਵੀ ਥੋੜ੍ਹੀ ਥੋੜ੍ਹੀ ਚਮਕੀਲੇ ਵਰਗੀ ਸੀ ਉਹਦੀ।
ਠੀਕ ਹੈ, ਠੀਕ ਹੈ,
ਤੇ ਉਹ ਦਿਨ ਮੈਨੂੰ ਫਿਰ ਉਹਨਾਂ ਨੇ ਇੱਥੇ ਗੱਡੀ ਰੋਕੀ ਤੇ ਮੈਨੂੰ ਮੁੰਡਾ ਆਪਣੇ ਲਾਲ ਜਿਹੜਾ ਮੇਰਾ ਆਪਣੇ ਢੋਲਕ ਮਾਸਟਰ ਆਪਣੇ ਨਾ, ਉਹਨੇ ਮੈਨੂੰ ਕਿਹਾ, ਕਹਿੰਦਾ ਜਾ ਮਹਿੰਦੇ ਨੂੰ ਲਿਆਓ ਸੱਦ ਕੇ, ਵੀ ਵੀ ਅਸੀਂ ਉਹਨੂੰ ਨਾਲ ਲੈ ਕੇ ਜਾਣਾ, Chamkila ਜੀ ਵਿੱਚ ਬੈਠੇ ਗੱਡੀ ਦੇ।
ਹਾਂਜੀ ਹਾਂਜੀ ਹਾਂਜੀ, ਓਕੇ ਓਕੇ,
ਤੇ ਫਿਰ ਮੈਨੂੰ ਮਾੜੇ ਜਿਹੇ ਮੈਂ ਮੈਨੂੰ ਮੈਂ ਨੱਠ ਕੇ ਗਿਆ, ਮੈਂ ਜਾ ਕੇ ਜਦੋਂ ਪਤਾ ਕੀਤਾ ਮੈਂ ਉਹਨਾਂ ਦੇ ਘਰੇ, ਤੇ ਉਹ ਕਹਿੰਦੇ ਵੀ ਉਹ ਤਾਂ ਚਲੇ ਗਿਆ ਸਾਈਕਲ ਲੈ ਕੇ, ਉਹ ਪਹੁੰਚ ਗਿਆ ਉੱਥੇ।
ਮਹਿਸਮਪੁਰ,
ਮੈਂ ਸੁਪਰ ਸਾਈਕਲ ਤੇ ਚਲੇ ਗਿਆ ਉਹ। ਪਹਿਲੇ ਉਹਨੂੰ ਪਤਾ ਸੀਗਾ ਵੀ ਉੱਥੇ ਆਉਣਾ।
ਓਕੇ
ਇੰਨੀ ਕੁ ਜਾਣੀ ਮੇਰੇ ਨਾਲ ਉਹਨਾਂ ਦੀ ਇੰਨੀ ਕੁ ਮੁਲਾਕਾਤ ਹੋਈ ਉਦੋਂ।
ਓਕੇ।
ਹੂੰ ਉਸ ਤੋਂ ਬਾਅਦ ਫਿਰ ਉਹ ਚਲੇ ਗਏ ਆ, ਤੇ ਉਦੋਂ ਬਾਅਦ ਥੋੜੇ ਚਿਰ ਬਾਅਦ ਹੀ ਫਿਰ ਰੌਲਾ ਪੈ ਗਿਆ ਆਹੀ ਬਸ। ਮੈਂ ਤਾਂ ਉਦੋਂ
ਤੇ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰ ਜਾਂਦਾ ਅੱਠ ਮਾਰਚ ਵਾਲਾ, Chamkila ਜੀ, ਅਮਰਜੋਤ ਜੀ, ਉਹਨਾਂ ਦੇ ਦੋ ਸਾਜੀ ਜਿਹੜੇ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਜਾਂਦੇ ਆ, ਉਹਨਾਂ ਦੀਆਂ ਜਿਹੜੀਆਂ ਉਹਨਾਂ ਨੂੰ ਫਿਰ ਉਹਨਾਂ ਦੀ ਡੈੱਡ ਬੋਡੀਆਂ ਜਿਹੜੀਆਂ ਟਰਾਲੀ ਦੇ ਵਿੱਚ ਸਿਵਲ ਹਸਪਤਾਲ ਫਿਲੌਰ ਲਿਆਂਦੀਆਂ ਜਾਂਦੀਆਂ।
ਹੂੰ ਹੂੰ ਹਾਂਜੀ
ਤੁਹਾਡੇ ਫਾਦਰ ਸਾਹਿਬ ਉਹ ਪਹਿਲੇ ਸ਼ਖਸ ਸੀਗੇ ਜਿਹੜੇ ਸਭ ਤੋਂ ਪਹਿਲਾਂ ਸਿਵਲ ਹਸਪੀਟਲ ਫਿਲੌਰ ਪਹੁੰਚਦੇ ਆ।
ਹੂੰ ਹੂੰ
ਉਹਨਾਂ ਦੇ ਲਈ, ਅਮਰਜੋਤ ਦੇ ਲਈ, Chamkila ਜੀ ਦੇ ਲਈ ਕਫਨ ਦਾ ਪ੍ਰਬੰਧ ਕਰਦੇ ਆ।
ਬਹੁਤ।
ਇਹ ਇਹਦੇ ਬਾਰੇ ਕੋਈ ਸਾਂਝ ਪਾਓ ਕਿ ਇਹ ਸਾਰਾ ਕਿੱਦਾਂ ਹੋਇਆ, ਕਿਵੇਂ Chaman Lal ji civil hospital ਪਹੁੰਚੇ ਆ, ਕਿੱਦਾਂ ਇਹ ਸਾਰੀ ਘਟਨਾ ਹੋਈ, ਕਿਉਂਕਿ ਉਹਨੀ ਪਰਿਵਾਰ ਦੇ ਵਿੱਚ ਅਕਸਰ ਇਹ ਗੱਲ ਦਾ ਚਰਚਾ ਜ਼ਰੂਰ ਹੁੰਦੀ ਹੋਣੀ ਆ, ਕਿਉਂਕਿ ਬਹੁਤ ਵੱਡੀ ਗੱਲ ਸੀ ਉਸ ਸਮੇਂ ਦੇ ਅੰਦਰ ਇਹ।
ਹਾਂਜੀ ਹਾਂਜੀ ਬਹੁਤ ਵੱਡੀ ਗੱਲ ਸੀਗੀ। ਉਸ ਟਾਈਮ ਉਹਨਾਂ ਨੇ ਦੇ ਲਓ ਵੀ ਤਿੰਨ ਚਾਰ ਦਿਨ ਰੋਟੀ ਨਹੀਂ ਖਾਧੀ ਡੈਡੀ ਨੇ, ਤੇ ਜਾਣੀ ਬਹੁਤ ਜ਼ਿਆਦਾ ਸੋਗ ਮਨਾਇਆ ਉਹਨਾਂ ਨੇ।
ਠੀਕ ਹੈ। ਹੂੰ
ਜਿੱਦਾਂ ਉਹਨਾਂ ਨੂੰ ਸਮਝ ਹੀ ਸੀ ਸਾਰਾ ਕੁਝ ਹੀ। ਹਰ ਟਾਈਮ ਤਾਂ ਜਿੱਦਾਂ ਰਾਤ ਨੂੰ ਵੀ ਸ਼ਾਮ ਨੂੰ ਮਿਲਣਾ, ਉਹਨਾਂ ਇਕੱਠੇ ਹੋਣਾ, ਜੇ ਮੰਨ ਲਓ ਕੁਝ ਵੀ ਖਾਣਾ ਫਿਰ ਤਾਂ ਕਹਿਣਾ ਚਮਕੀਲੇ ਕੋ ਉੱਥੇ ਬਹਿ ਚਲੋ, ਉੱਥੇ ਖਾਂਦੇ ਆ, ਜਿਹੜੀ ਗੱਲਬਾਤ ਸੀਗੀ।
ਹੂੰ
ਤੇ ਬਹੁਤ ਜ਼ਿਆਦਾ ਉਹਨਾਂ ਨੇ ਜਿੱਦਾਂ ਉਸ ਗੱਲ ਨੂੰ ਦੁੱਖ ਮੰਨਿਆ। ਉਹ ਪ੍ਰੋਗਰਾਮ ਤੇ ਹੀ ਜਦੋਂ ਉਹਨਾਂ ਨੂੰ ਪਤਾ ਲੱਗਾ, ਉੱਥੋਂ ਪ੍ਰੋਗਰਾਮ ਛੱਡ ਕੇ ਸਿੱਧੇ ਆ ਗਏ।
ਠੀਕ ਹੈ। ਪ੍ਰੋਗਰਾਮ ਛੱਡ ਕੇ ਸਿਵਲ ਹਸਪੀਟਲ ਚਲੇ ਗਏ ਸਿੱਧੇ ਫਿਲੌਰ।
ਹਾਂ, ਸਿੱਧੇ ਆ ਗਏ ਉੱਥੇ, ਘਰੇ ਨਹੀਂ ਆਏ।
ਠੀਕ ਹੈ। ਫਿਰ ਉਸ ਤੋਂ ਬਾਅਦ
ਹਾਂ, ਉਹ ਕਰਕੇ ਫਿਰ ਰਾਤ ਨੂੰ ਵੀ ਚਲੋ ਵੀ ਇਹ
ਨਹੀਂ, ਜਦੋਂ ਸਿਵਲ ਹਸਪੀਟਲ ਫਿਲੌਰ ਆ ਜਾਂਦੇ ਆ ਫਿਰ ਕਿਵੇਂ ਪਹੁੰਚਦੇ ਅੰਦਰ, ਕਿੱਦਾਂ ਹੁੰਦੀ ਸਾਰੀ ਗੱਲ?
ਅੰਦਰ ਜਾਂਦੇ ਰੋਂਦੇ ਹੀ ਬਸ, ਬਹੁਤ ਰੋਈ ਗਏ ਉਹ ਖੜੇ ਬਸ। ਉਹਨਾਂ ਇੱਕ ਮਿੰਟ ਵੀ ਜਦ ਮੈਂ ਛੋਟਾ ਜਿਹਾ ਸੀ ਨਾਲ, ਮੈਂ ਮੈਂ ਨਾਲ ਤਾਂ ਲੈ ਕੇ ਨਹੀਂ ਗਏ, ਉੱਦਾਂ ਦੱਸੀ ਗਏ ਮੈਨੂੰ ਵੀ ਬਹੁਤ ਡੈਡੀ ਬਹੁਤ ਤੇਰੇ ਰੋ ਰਹੇ।
ਠੀਕ ਹੈ। ਹੂੰ
ਤੇ ਫਿਰ ਕਫਨ ਪਾਏ ਉਹਨਾਂ ਨੇ, ਫਿਰ ਉਹ ਦੇਬੂ ਨੂੰ ਜਦੋਂ ਉਹਨੇ ਚੱਕਿਆ ਉਦੋਂ ਬਹੁਤ ਰੋਇਆ, ਕਹਿੰਦੇ ਵੀ ਮੈਂ ਤੈਨੂੰ ਜਿੰਦਾ ਲੈ ਕੇ ਆਇਆ ਸੀਗਾ। ਜਦੋਂ ਡੈਡੀ ਹੁਣੀ ਉਹਦੀ ਡੈੱਡ ਬੋਡੀ ਲੈ ਕੇ ਗਏ ਆ ਗਾਂਧਰਾ ਪਿੰਡ, ਹਾਂ, ਉਹਨਾਂ ਦੀਆਂ ਭੈਣਾਂ ਨੇ ਕਹਿੰਦੇ ਐਦਾਂ ਦੇ, ਕਹਿੰਦਾ ਵੀ ਰੋ ਰੋ ਕੇ ਮੇਰੇ ਗਲ ਨਹੀਂ ਕਿਹਾ ਵੀ ਵੀ ਤੂੰ ਜਿੰਦਾ ਲੈ ਕੇ ਗਿਆ ਸੀ, ਕਿੱਦਾਂ ਲੈ ਕੇ ਆਇਆ ਹੁਣ ਇਹਨੂੰ।
ਹੂੰ ਹੂੰ ਨਕੋਦਰ ਦੇ ਕੋਲ। ਹੂੰ
ਤੇ ਮੇਰੀ ਗੱਡੀ ਵੀ ਕਹਿੰਦਾ ਉਹਨਾਂ ਨੇ ਮਾਰ ਮਾਰ ਕੇ ਬਾਹਾਂ ਏਦਾਂ ਬਹੁਤ ਜ਼ਿਆਦਾ ਕਹਿੰਦਾ ਜਾਣੀ ਉਹ ਕਾਫੀ ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਬਹੁਤ ਜ਼ਿਆਦਾ।
ਹੂੰ ਹੂੰ
ਉਸ ਤੋਂ ਬਾਅਦ ਡੈਡੀ ਨੇ ਉੱਥੋਂ ਦਫ਼ਤਰ ਹੀ ਛੱਡ ਦਿੱਤਾ।
ਹੂੰ ਲੁਧਿਆਣੇ ਵਾਲਾ।
ਹਾਂ, ਉਹ ਜਿੱਦਾਂ ਉਹਨਾਂ ਕੋਲ ਉਹ ਕਹਿੰਦੇ ਮੇਰੇ ਤੋਂ ਦੇਖ ਹੀ ਨਹੀਂ ਹੁੰਦਾ, ਮੈਂ ਉੱਥੇ ਮੈਂ ਕਿੱਦਾਂ ਉੱਥੇ ਮੈਂ ਕਿਹੜੇ ਹਿਸਾਬ ਨਾਲ ਉੱਥੋਂ ਲੰਘੂੰਗਾ ਜੀ।
ਹੂੰ
ਉਹਨੇ ਉੱਥੇ ਦਫ਼ਤਰ ਉੱਥੇ ਬੰਦ ਕਰਤਾ ਜੀ, ਕਹਿੰਦੇ ਮੈਂ ਹੁਣ ਗਾਉਣਾ ਨਹੀਂ। ਉਹਨੇ ਕਾਫੀ ਸਾਲ ਫਿਰ ਗਾਇਆ ਵੀ ਨਹੀਂ ਵੈਸੇ।
ਓਕੇ।
ਫਿਰ ਬਾਅਦ ਚ ਮੈਨੂੰ ਮਾੜਾ ਮੋਟਾ ਤਿਆਰ ਕੀਤਾ ਫਿਰ ਇੱਦਾਂ।
ਸੋ ਦੋਸਤੋ, ਆਪਾਂ ਗੱਲ ਰਕੇਸ਼ ਬਾਲੀ ਜੀ ਨਾਲ ਅੱਗੇ ਕੰਟੀਨਿਊ ਕਰਾਂਗੇ। ਉਦੋਂ ਪਹਿਲਾਂ ਮੈਂ ਥੋੜਾ ਐਕਸਪਲੇਨ ਕਰ ਦਵਾਂ ਤੁਹਾਨੂੰ, ਕਿਉਂਕਿ ਜਦੋਂ ਇਹ ਅੱਠ ਮਾਰਚ ਉੱਨੀ ਸੌ ਅਠਾਸੀ ਵਾਲੀ ਸਾਰੀ ਘਟਨਾ ਵਾਪਰਦੀ ਆ, ਜਦੋਂ ਬਾਈ ਅਮਰ ਸਿੰਘ Chamkila, ਬੀਬਾ ਅਮਰਜੋਤ ਤੇ ਉਹਨਾਂ ਦੇ ਦੋ ਸਾਜੀਆਂ ਨੂੰ ਸਿਵਲ ਹਸਪੀਟਲ ਫਿਲੌਰ ਉਹਨਾਂ ਦੀਆਂ ਡੈੱਡ ਬੋਡੀਆਂ ਨੂੰ ਲੈ ਕੇ ਜਾਇਆ ਜਾਂਦਾ, ਕੋਈ ਵੀ ਨੇੜੇ ਨਹੀਂ ਸੀ ਜਾ ਰਿਹਾ, ਜਿਹੜਾ ਬਲੱਡ ਬਹੁਤ ਨਿਕਲ ਗਿਆ ਸੀਗਾ। ਸੋ ਬਿਨਾਂ ਕੱਪੜਿਆਂ ਤੋਂ ਨਗਨ ਅਵਸਥਾ ਦੇ ਵਿੱਚ ਜਿਹੜੀ ਆ ਦੋਵੇਂ ਇਹ ਅਮਰ ਜੋੜੀ ਇਦਾਂ ਹੀ ਪਈ ਸੀਗੀ। ਤੇ ਜਦੋਂ Chaman Lal Chaman ਪਹੁੰਚਦੇ ਆ ਉੱਥੇ ਧਾਹਾਂ ਮਾਰਦੇ, ਤੇ ਉਹ ਕਹਿੰਦੇ ਆ ਪੁਲਿਸ ਨੂੰ ਕਿ ਮੈਨੂੰ ਅੰਦਰ ਜਾਣ ਦਿਓ, ਮੈਂ ਜਿਹੜਾ ਆਪ ਕਲਾਕਾਰ ਭਰਾ ਆ, ਚਮਕੀਲੇ ਦੇ ਨਾਲ ਮੇਰਾ ਬਹੁਤ ਭਰਾਬੰਦੀ ਸੀ। ਸੋ Chaman Lal ਜੀ ਦੀ ਰਿਕੁਐਸਟ ਤੋਂ ਬਾਅਦ ਜਦੋਂ ਪੁਲਿਸ ਉਹਨਾਂ ਨੂੰ ਅੰਦਰ ਜਾਣ ਦਿੰਦੀ ਆ ਹਸਪੀਟਲ ਦੇ, ਤੇ ਜਦੋਂ ਚਮਨ ਲਾਲ ਜਾ ਕੇ ਦੇਖਦੇ ਆ ਕਿ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀਆਂ ਜਿਹੜੀਆਂ ਡੈੱਡ ਬੋਡੀਆਂ ਪਈਆਂ ਆ ਬਿਨਾਂ ਕੱਪੜਿਆਂ ਤੋਂ, ਬਹੁਤ ਉਹਨਾਂ ਦਾ ਮਨ ਖਰਾਬ ਹੁੰਦਾ। ਕਈ ਇੰਟਰਵਿਊਆਂ ਦੇ ਵਿੱਚ ਵੀ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਆ। ਉਸ ਤੋਂ ਬਾਅਦ ਉਹ ਕੱਪੜੇ ਚੱਕ ਕੇ ਉਹਨਾਂ ਦੇ ਉੱਪਰ ਦਿੰਦੇ ਆ। ਉਸ ਤੋਂ ਬਾਅਦ ਕਫਨ ਲੈ ਕੇ ਆਉਂਦੇ ਆ, ਕੱਪੜਾ ਲੈ ਕੇ ਆਉਂਦੇ ਆ ਚਿੱਟਾ, ਜਿਹੜਾ ਦੋਵਾਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਉਸ ਅਮਰ ਜੋੜੀ ਦੇ ਉੱਪਰ ਉਹ ਕੱਪੜਾ ਪਾਉਂਦੇ ਆ। ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀ ਕਿ ਬਹੁਤ ਪਿਆਰ ਸੀ ਬਾਈ ਅਮਰ ਸਿੰਘ ਚਮਕੀਲੇ ਦਾ। ਚਮਕੀਲਾ ਜਿਹੜਾ ਆਪ ਦਲਿਤ ਰਵਿਦਾਸੀਆ ਸਮਾਜ 'ਚ ਪੈਦਾ ਹੋਇਆ ਸੀ, Chaman Lal Chaman ਜੀ ਨੂੰ ਅਕਸਰ ਕਿਹਾ ਕਰਦਾ ਸੀ ਕਿ ਤੂੰ ਮੇਰਾ ਬਰਾਦਰੀ ਭਰਾ ਆ, ਆਪਣਾ ਬਹੁਤ ਪਿਆਰ ਆ, ਬਹੁਤ ਆਪਾਂ ਰਲ ਮਿਲ ਕੇ ਰਹਿੰਦੇ ਆ। ਬਹੁਤ ਗੱਲਾਂ ਸਾਂਝੀਆਂ ਸੀ। ਅੱਜ Chaman Lal Chaman ਸਾਡੇ ਵਿੱਚ ਹੈ ਨਹੀਂਗੇ, ਉਹ ਹੁੰਦੇ ਸ਼ਾਇਦ ਗੱਲਾਂ ਹੋਰ ਹੁੰਦੀਆਂ। ਪਰ ਅਸੀਂ ਰਕੇਸ਼ ਬਾਲੀ ਜੀ ਜਿਹੜੇ ਉਹਨਾਂ ਦੇ ਬੇਟੇ ਆ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਗੱਲ ਨੂੰ ਅੱਗੇ ਵੀ ਕੰਟੀਨਿਊ ਕਰਾਂਗੇ। ਥੋੜਾ ਐਕਸਪਲੇਨ ਕਰਨ ਦੇ ਲਈ ਮੈਂ ਇਹਨੂੰ ਵਿਰਾਮ ਦਿੱਤਾ ਸੀ ਇੰਟਰਵਿਊ ਨੂੰ, ਤੇ ਹੁਣ ਆਪਾਂ ਅੱਗੇ ਗੱਲ ਕੰਟੀਨਿਊ ਕਰਦੇ ਹਾਂ ਰਕੇਸ਼ ਬਾਲੀ ਜੀ ਦੇ ਨਾਲ। ਸੋ ਆਪਾਂ ਹੁਣ ਰਕੇਸ਼ ਬਾਲੀ ਜੀ ਨਾਲ ਗੱਲ ਕਰਾਂਗੇ ਕਿ ਕੋਈ ਹੋਰ ਸਾਨੂੰ ਕਿੱਸਾ ਸੁਣਾਓ ਜਿਹੜਾ Chaman Lal Chaman ਤੇ ਬਾਈ ਅਮਰ ਸਿੰਘ ਚਮਕੀਲਾ ਦੇ ਵਿੱਚ ਕੋਈ ਹੋਰ ਗੱਲ ਦੀ ਸਾਂਝ ਪਾਓ, ਕਿ ਹੋਰ ਕੋਈ ਜਾਣਕਾਰੀ ਹੋਵੇ, ਕੋਈ ਇਦਾਂ ਦੀ ਜਿਹੜੀ ਕੋਈ ਤੁਹਾਡੇ ਸਾਹਮਣੇ ਵਾਪਰੀ ਹੋਵੇ ਜਾਂ ਕਦੇ ਗੱਲ ਕਰਦੇ ਹੋਣ ਘਰ ਦੇ ਵਿੱਚ ਉਹ ਚਮਕੀਲਾ ਜੀ ਨੂੰ ਲੈ ਕੇ।
ਗੱਲਾਂ ਏਦਾਂ ਕਰਦੇ ਰਹਿੰਦੇ ਸੀ ਕਿ ਵੀ ਜਿੱਦਾਂ ਕਈ ਵਾਰ ਕੋਈ ਕੰਪੋਜੀਸ਼ਨ ਬਣਾਉਂਦੇ, ਮੈਨੂੰ ਚਮਕੀਲਾ ਸਾਹਿਬ ਵੀ ਕਹਿ ਦਿੰਦੇ ਸੀਗੇ ਵੀ ਸਾਹਿਬ ਜੀ ਤੁਸੀਂ ਨਾਲ ਬੈਠੋ ਮੇਰੇ, ਵੀ ਵੀ ਆਹ ਮੈਂ ਕੰਪੋਜੀਸ਼ਨ ਬਣਾਈ ਐ, ਏਦਾਂ ਸੁਣਾਉਂਦੇ ਹੁੰਦੇ ਸੀਗੇ।
ਠੀਕ ਹੈ,
ਤੇ ਕਈ ਵਾਰੀ ਇਹਦਾ ਬੀੜੀ ਸਾਈਡ ਵੀ ਮ- ਕੇ ਪੀਣੀ ਉਹਨਾਂ ਨੇ ਕਦੇ।
ਠੀਕ ਹੈ, ਸੁਣਾਉਂਦੇ ਹੁੰਦੇ। ਹਾਂ, ਸ਼ੌਕੀਨ ਸੀ ਚਮਕੀਲਾ ਜੀ, ਬੀੜੀ ਦੇ ਸ਼ੌਕੀਨ ਸੀ।
ਆਹੋ, ਤੇ ਉਹਨਾਂ ਨੇ ਬ- ਡੈਡੀ ਨੇ ਕਹਿਣਾ ਉਹ ਤੇਰੇ ਕੋਲ ਹੁਣ ਤਾਂ ਤੇਰਾ ਐਡਾ ਨਾਂ ਆ, ਤੂੰ ਬਹੁਤ ਵੱਡਾ, ਆਹ ਤੇ ਕਿ ਵੀ ਤੂੰ ਬੀੜੀ ਮੇਰੇ ਤੋਂ ਪੀਣਾ, ਕਹਿੰਦਾ ਉਹ ਕਹਿਣਾ ਵੀ ਇਹ 'ਚੋਂ ਮੈਨੂੰ ਕੋਈ ਸੁਰ ਨਿਕਲ ਆਊਗਾ, ਵੀ ਸੁਰ ਇਹ 'ਚੋਂ ਮੈਂ- ਵੀ ਮੇਰੇ ਮੈਨੂੰ ਸੁਰ ਮਿਲ।
ਹਾਂ, ਸ਼ੁਗਲ ਕਰਨਾ। ਠੀਕ ਹੈ, ਕਿ ਕਸ਼ ਲਾ ਕੇ ਸ਼ਾਇਦ ਕੋਈ ਸੁਰ ਮੈਨੂੰ ਹੋਰ ਮਿਲ ਜਵੇ,
ਆਹੋ, ਤੇ ਏਦਾਂ ਮਜ਼ਾਕ ਬਹੁਤ ਕਰਦੇ ਹੁੰਦੇ ਸੀ ਆਪਸ ਵਿੱਚ।
ਇੰਨਾ ਪਿਆਰ ਕਰਦੇ ਸੀ।
ਹਾਂ, ਵੀ ਜਾਣੀ ਖਾਣਾ ਪੀਣਾ ਬਹੁਤ ਇਕੱਠਾ ਹੀ ਸੀਗਾ ਉਹਨਾਂ ਦਾ।
ਹੂੰ,
ਹਰ ਚੀਜ਼ ਜਿਹੜੀ ਚੀਜ਼ ਖਾਣੀ ਜਾਣੀ ਏਦਾਂ ਇੱਕ ਦੂਜੇ ਦੇ ਮੂੰਹ ਚੋਂ ਕੱਢ ਕੇ ਖਾਣ ਵਾਲੀ ਗੱਲ ਹੀ ਸੀ ਉਹਨਾਂ ਦੀ। ਜੇ ਕੋਈ ਚੀਜ਼ ਖਾਣੀ ਤਾਂ ਉਹਨੇ ਚਮਕੀਲੇ ਨੇ ਕਹਿਣਾ ਵੀ ਲੈ, ਅੱਧੀ ਮੈਨੂੰ ਫੜਾ ਦਿਓ ਇੱਧਰ।
ਓਕੇ।
ਏਦਾਂ ਮਤਲਬ ਬਹੁਤ ਜ਼ਿਆਦਾ ਸੀਗਾ ਉਹਨਾਂ ਦਾ।
ਤੇ ਚਮਕੀਲਾ ਜੀ ਦੇ ਅੰਤਮ ਸਮੇਂ ਤੋਂ ਬਾਅਦ ਫਿਰ ਦਫ਼ਤਰ ਛੱਡ ਦਿੱਤਾ ਉਹਨਾਂ ਨੇ।
ਹਾਂ, ਛੱਡਤਾ ਫਿਰ ਜਿੱਦਾਂ ਮਤਲਬ ਇਹਨਾਂ ਨੂੰ ਵੀ ਚਿੱਠੀਆਂ ਆ ਗਈਆਂ ਸੀਗੀਆਂ ਉਸ ਟਾਈਮ।
ਓਕੇ, ਅੰਕਲ ਨੂੰ ਵੀ, Chaman Lal Chaman ਜੀ ਨੂੰ ਵੀ ਮਤਲਬ ਚਿੱਠੀਆਂ ਆਉਣ ਲੱਗ ਗਈਆਂ ਸੀ।
ਹਾਂ, ਚਿੱਠੀਆਂ ਭੇਜ, ਹਾਂ ਭੇ ਚਿੱਠੀਆਂ ਆਈਆਂ ਸੀਗੀਆਂ ਇਹਨਾਂ ਨੂੰ ਵੀ।
ਓਕੇ।
ਪਰ ਇਹਨਾਂ ਨੂੰ ਵੈਸੇ ਵੀ ਉੱਦਾਂ ਵੀ ਜਿੱਦਾਂ ਮਨ ਜਿਹਾ ਬਹੁਤ ਜ਼ਿਆਦਾ ਇਹਨਾਂ ਦਾ ਜਿੱਦਾਂ ਅਹ, ਹੋ ਗਿਆ ਸੀਗਾ ਖਰਾਬ, ਬਹੁਤ ਜ਼ਿਆਦਾ ਦਿਮਾਗ ਤੇ ਟੈਨਸ਼ਨ ਜੀ ਪਾਈ ਸੀ ਇਹਨਾਂ ਨੇ।
ਪਹਿਲਾਂ ਫਗਵਾੜੇ ਦਫ਼ਤਰ ਹੁੰਦਾ ਸੀ,
ਪਹਿਲਾਂ ਫਗਵਾੜੇ ਨਾਈਆਂ ਵਾਲੇ ਚੌਂਕ ਹੁੰਦਾ ਸੀ।
ਫਗਵਾੜੇ ਤੋਂ ਫਿਰ ਸ਼ਿਫਟ ਕੀਤਾ ਲੁਧਿਆਣੇ।
ਹਾਂਜੀ, ਲੁਧਿਆਣੇ।
ਤੇ ਹੁਣ ਥੋੜਾ ਗੱਲ ਕਰੀਏ ਚਮਨ ਲਾਲ ਜੀ ਬਾਰੇ ਕਿ ਇਹਨਾਂ ਦਾ ਗਾਇਕੀ ਦਾ ਸਫ਼ਰ, ਕਿਉਂਕਿ ਸੁਮਨ ਦੱਤਾ ਦੇ ਨਾਲ ਲੰਬਾ ਸਮਾਂ ਇਹਨਾਂ ਦੀ ਜੋੜੀ ਰਹੀ ਆ, ਉਹਨਾਂ ਨੂੰ ਗਾਇਕੀ ਦੇ ਖੇਤਰ ਦੇ ਵਿੱਚ ਲੈ ਕੇ ਆਉਣ ਵਾਲੇ ਇਹ ਆ।
ਹਾਂਜੀ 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 ਹਾਂਜੀ
ਪਹਿਲਾਂ ਉਹਨਾਂ ਦੀ ਵੱਡੀ ਭੈਣ ਦੇ ਨਾਲ ਅੱਠ ਨੌਂ ਸਾਲ ਜੋੜੀ ਰਹੀ ਆ, ਬੜਾ ਨਾਮ ਸੀ ਬੰਬੇ ਦੇ ਵਿੱਚ।
ਹਾਂਜੀ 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 ਹਾਂਜੀ।
ਉਸ ਸਮੇਂ ਦੌਰਾਨ ਜਦੋਂ ਕਿਸੇ ਕਲਾਕਾਰ ਨੂੰ ਕਦੀ ਸਬੱਬੀ ਬੰਬੇ ਜਾਣ ਦਾ ਮੌਕਾ ਮਿਲਦਾ ਸੀ, ਲਗਾਤਾਰ ਤਿੰਨ ਸਾਲ ਲਗਾਤਾਰ ਤਿੰਨ ਸਾਲ ਚਮਨ ਲਾਲ ਜੀ ਜਿਹੜੇ ਆ ਬੰਬੇ ਗਏ ਆ, ਵੱਡੀਆਂ ਵੱਡੀਆਂ ਹਸਤੀਆਂ ਦੇ ਨਾਲ ਮਿਲਦੇ ਰਹੇ ਆ।
ਹਰ ਸਾਲ ਵਿਸਾਖੀ ਤੇ ਜਾਂਦੇ। ਹਾਂਜੀ, ਹਰ ਹੂੰ ਵੱਡੇ ਵੱਡੇ ਐਕਟਰਾਂ ਨਾਲ ਸਾਰਿਆਂ ਨਾਲ।
ਹਾਂ, ਧਰਮਿੰਦਰ ਦੇ ਨਾਲ ਮੈਂ ਫੋਟੋਆਂ, ਉਹਨਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵੀ ਸਾਂਝੀਆਂ ਕਰਾਂਗੇ। ਮਤਲਬ ਬੰਬੇ ਦੇ ਵਿੱਚ ਜਾਂਦੇ ਰਹੇ, ਐਡਾ ਵੱਡਾ ਮੁਕਾਮ ਹਾਸਲ ਕੀਤਾ। ਕੁਛ ਉਹਨਾਂ ਬਾਰੇ ਚਾਨਣਾ ਪਾਓ ਸਰ।
ਇਦਾਂ ਸੀਗਾ ਵੀ ਉਹਨਾਂ ਦਾ ਪਿਆਰ ਸੀਗਾ ਬਹੁਤ। ਜਦੋਂ ਕਈ ਵਾਰੀ ਤਾਂ ਚਮਕੀਲਾ ਸਾਹਿਬ ਕੋਲ ਤਾਂ ਕੰਮ ਜ਼ਿਆਦਾ ਹੁੰਦਾ ਸੀਗਾ ਤੇ ਉਹ ਕਹਿੰਦੇ ਸੀ ਵੀ ਮੈਂ ਆਪਣੀ ਜਗ੍ਹਾ ਮੈਂ ਆਪਣੇ ਇਹਨਾਂ ਨੂੰ ਭੇਜ ਦਿੰਦਾ। ਇੱਕ ਟਾਹਲੀ ਪਿੰਡ ਇੱਥੇ ਪ੍ਰੋਗਰਾਮ ਹੋਇਆ ਸੀਗਾ, ਇਹਨਾਂ ਦਾ ਇਕੱਠਾ ਹੀ ਅਖਾੜਾ ਹੋਇਆ ਸੀਗਾ ਤੇ ਹਾਂ ਹਾਂ ਹਜੇ ਵੀ ਉੱਥੇ ਉਹ ਪਿੰਡ ਦੇ ਵਿੱਚ ਤੁਸੀਂ ਪੁੱਛ ਸਕਦੇ ਆ।
Chamkila ਜੀ ਦਾ ਤੇ ਚਮਨ ਲਾਲ ਜੀ ਦਾ।
ਤੇ
ਇਹ ਟਾਹਲੀ ਪਿੰਡ ਕਿੱਥੇ ਪੈਂਦਾ ਜੀ, ਨਕੋਦਰ ਕੋਲ ਕਿ ਜਲੰਧਰ ਚ?
ਨਾਲ ਇੱਧਰ ਹੀ ਨਕੋਦਰ ਲਈ ਪੈਂਦਾ।
ਜਾਂ ਨਕੋਦਰ ਵਾਲਾ ਪੈਂਦਾ। ਅੱਛਾ, ਉੱਥੇ ਇਕੱਠਿਆਂ ਦਾ ਅਖਾੜਾ ਹੋਇਆ।
ਹਾਂ, ਇਕੱਠਿਆਂ ਦਾ ਅਖਾੜਾ ਹੋਇਆ ਸੀਗਾ ਤੇ ਇਹਨਾਂ ਨੇ ਵੀ ਕਿਹਾ ਸੀਗਾ ਵੀ ਵੀ ਮੈਂ ਤੇ ਇਹ ਦੋਨਾਂ ਨੇ ਅਸੀਂ ਅੱਜ ਗਾਉਣਾ ਇਕੱਠਿਆਂ ਨੇ।
ਕਿਆ ਬਾਤ।
ਤੇ ਡਿਊਟ ਜੋੜੀ ਇਹ ਸੁਮਨ ਦਿੱਤਾ ਸੀ ਨਾਲ ਉਦੋਂ।
ਸੁਮਨ ਦੱਤਾ ਨਾਲ ਸੀ ਇਹਨਾਂ ਦੇ।
ਹਾਂਜੀ ਹਾਂਜੀ। ਤੇ ਉਦੋਂ ਬੜਾ ਜਾਣੀ ਉੱਥੇ ਰੰਗ ਬੰਨਿਆ ਸੀ ਚਮਕੀਲਾ ਸਾਹਿਬ ਨੇ ਵੀ, ਤੇ ਉਹਨਾਂ ਨੇ ਆਪਣਾ ਜਦ ਇਹਨਾਂ ਨੂੰ ਵੱਡਾ ਮੰਨਿਆ ਸੀਗਾ ਤੇ ਕਿਹਾ ਵੀ ਮੇਰੇ ਤੋਂ ਬਾਅਦ ਵੀ ਜੇ ਮੈਂ ਇਹਨਾਂ ਨੂੰ ਮੈਂ ਆਪਣੇ ਮੰਨਦਾ, ਵੱਡੇ ਮੰਨਦਾ ਮੈਂ ਇਹਨਾਂ ਨੂੰ।
ਹੂੰ, ਹਾਂ, ਪਿਆਰ ਬਹੁਤ ਕਰਦੇ ਸੀ। ਹੂੰ, ਹਾਂ,
ਬਹੁਤ ਜਾਣੀ ਸਤਿਕਾਰ ਦਿੰਦੇ ਸੀ ਇਹਨਾਂ ਨੂੰ।
ਬਿਲਕੁਲ।
ਤੇ ਇਦਾਂ ਕਰਕੇ ਬਹੁਤ ਜ਼ਿਆਦਾ ਕਿ ਇੱਕ ਵਾਰੀ ਬਾਹਰ ਵੀ ਇਹਨਾਂ ਨੂੰ ਚਮਕੀਲਾ ਸਾਹਿਬ ਨੂੰ ਉਹਨਾਂ ਨੇ ਲੈ ਕੇ ਜਾਣਾ ਸੀਗਾ, ਉਹ ਕਹਿੰਦੇ ਵੀ ਮੈਂ ਨਹੀਂ ਜਾ ਸਕਦਾ ਹੈਗਾ, ਵੀ ਮੇਰੇ ਕੋਲ ਕੰਮ ਫੜਿਆ ਆ, ਵੀ ਮੈਂ ਮੈਂ ਆਪਣੀ ਜਗ੍ਹਾ ਇਹਨਾਂ ਨੂੰ ਭੇਜਦਾ ਇਹ ਜੋੜੀ ਨੂੰ, ਵੀ ਮੇਰੀ ਮੇਰੀ ਪੂਰੀ ਗਰੰਟੀ ਹੈ।
ਸੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਗਰੰਟੀ ਚੱਕ ਲੈਂਦੇ ਸੀ ਇਹਨਾਂ ਦੀ ਪੂਰੀ।
ਪਿਆਰ ਹੀ ਇੰਨਾ ਜ਼ਿਆਦਾ ਸੀ।
ਹਾਂ, ਤੇ ਇਹਨਾਂ ਨੂੰ ਫਿਰ ਦੁਬਈ ਭੇਜਿਆ ਸੀਗਾ, ਬਹਿਰੀਨ।
ਠੀਕ ਹੈ।
ਫਿਰ ਬਾਅਦ ਚ ਚਮਕੀਲਾ ਸਾਹਿਬ ਵੀ ਜਾ ਕੇ ਆਏ ਉੱਥੇ ਬਹਿਰੀਨ। ਫਿਰ ਕਹਿੰਦੇ ਵੀ ਉਹਨਾਂ ਚਿਰ ਇਹ ਜਾਣਗੇ ਉੱਥੇ, ਵੀ ਜਿੱਧਰ ਮੇਰੇ ਕੋਲ ਮੈਂ ਵਿਹਲਾ ਹੋ ਜਾਊਂਗਾ ਮੈਂ ਆ ਜਾਊਂਗਾ ਬਹਿਰੀਨ।
ਅੱਛਾ, ਬਾਅਦ ਚ ਆਪ ਹੀ। ਕਿਆ ਬਾਤ ਹੈ।
ਫਿਰ ਇਹਨਾਂ ਨੇ ਬਹਿਰੀਨ ਵੀ ਇਕੱਠੇ ਇੱਦਾਂ ਜਾਣੀ ਉੱਥੇ ਵੀ ਪ੍ਰੋਗਰਾਮ ਇਹਨਾਂ ਦੇ ਹੋਏ ਆ ਇਕੱਠੇ ਹੀ।
ਠੀਕ ਹੈ,
ਜਾਣੀ ਚਮਕੀਲਾ ਸਾਹਿਬ ਨੇ ਬਹਿਰੀਨ ਦੇ ਜਾ ਕੇ ਕੀਤੇ ਪ੍ਰੋਗਰਾਮ, ਇਹਨਾਂ ਨੇ ਦੁਬਈ ਕੀਤੇ ਆ।
ਓਕੇ।
ਐਦਾਂ ਕਰਕੇ ਇਹਨਾਂ ਦਾ ਜਾਣੀ ਬਹੁਤ ਸੀਗਾ ਇੱਦਾਂ।
ਤੇ ਜਦੋਂ ਮੇਲ ਹੁੰਦਾ ਸੀ ਚਮਨ ਲਾਲ ਜੀ ਦਾ ਚਮਕੀਲਾ ਜੀ ਦੇ ਨਾਲ, ਇਕੱਠੇ ਬੈਠ ਕੇ ਕੰਪੋਜੀਸ਼ਨਾਂ ਵੀ ਬਣਾਉਂਦੇ ਸੀ, ਗਾਉਂਦੇ ਵੀ ਸੀਗੇ।
ਹਾਂਜੀ ਹਾਂਜੀ।
ਠੀਕ ਆ, ਅਸੀਂ ਚਾਹਾਂਗੇ ਕਿ ਕੋਈ ਚਮਕੀਲਾ ਜੀ ਦਾ ਗੀਤ ਤੁਸੀਂ ਵੀ ਸਾਨੂੰ ਸੁਣਾਓ।
ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਤੇ ਗੁਆਂਢ ਚ ਕਦੇ ਨਾ ਲੜੀਏ, ਐਵੇਂ ਨੀ ਲਾੜੇ ਦੀ ਤਾਈ ਬਣ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਾ ਮੇਰਾ ਲੈ ਕੇ, ਤੀਜੇ ਲਲਕਾਰੇ ਨਾਲ ਨਾ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ। ਤੂੰ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ। ਓ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਉਹ ਹੋਰ ਜੇ ਤੈਨੂੰ ਕੋਈ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਹੋਰ ਜੇ ਤੈਨੂੰ ਕੋਈ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਰੇ ਨਾ ਬਾਜੀ, ਨੀ ਚਿੱਤ ਕਰਦੇ ਕਰਦੇ ਮੁੰਡੇ ਦਾ ਰਾਜੀ, ਨੀ ਚਿੱਤ ਕਰਦੇ।
ਕਰਦੇ ਮੁੰਡੇ ਦਾ ਰਾਜ। ਕਿਆ ਬਾਤ। ਦੇਖੋ ਜੀ, ਚਮਕੀਲਾ ਨਹੀਂ ਜੰਮਣਾ ਦੁਬਾਰਾ।
ਸਹੀ ਗੱਲ।
ਚਮਕੀਲਾ ਚਮਕੀਲਾ ਹੀ ਸੀ।
ਉਹਨਾਂ ਦੇ ਬੋਲ ਜਿਹੜੇ ਆ ਅੱਜ ਵੀ ਤੁਸੀਂ ਦੇਖ ਲਓ ਸੱਜਰੀ ਸਵੇਰ ਵਰਗੇ ਲੱਗ ਰਹੇ ਆ।
ਹਾਂ,
ਉਹ ਨਹੀਂ, ਉਹ ਜਿੱਥੇ ਟੰਗ ਗਏ ਆਪਣੇ ਗਾਣੇ ਉੱਥੇ ਟੰਗੇ ਪਏ ਆ।
ਉੱਤੇ ਟੰਗੇ ਪਿਆ, ਉਹਦਾ ਕੋਈ ਤੋੜ ਨਹੀਂ ਹੈਗਾ।
ਉਹਨੂੰ ਉਹਨਾਂ ਦਾ ਕੋਈ ਤੋੜ ਨਹੀਂ ਕਰ ਸਕਿਆ।
ਹਾਂ,
ਔਰ ਜਿੰਨੇ ਕੁ ਉਹਨਾਂ ਨੇ ਅਖਾੜੇ ਲਾਏ ਆ, ਇਹਨਾਂ ਉਹਨਾਂ ਦਾ ਉਹ ਵੀ ਰਿਕਾਰਡ ਨਹੀਂ ਕੋਈ ਤੋੜ ਸਕਿਆ ਰਹਿੰਦੀ ਦੁਨੀਆ ਤੱਕ।
ਉਹ ਵੀ ਤੋੜ ਨਹੀਂ ਸਕਦਾ। ਰਹਿੰਦੀ ਦੁਨੀਆ ਤੱਕ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਇਵੇਂ ਹੀ ਜਿਹੜੇ ਲੋਕ ਸੁਣਦੇ ਰਹਿਣਗੇ, ਅਮਰ ਹੋ ਗਈ ਜੋੜੀ ਉਹ।
ਦਿਹਾੜੀ ਦੇ ਤਿੰਨ ਤਿੰਨ ਅਮਰ ਅਮਰ ਹੀ ਰਹਿਣਗੇ। ਹਾਂਜੀ ਹਾਂਜੀ ਹਾਂਜੀ। ਧਾਰਮਿਕ ਧਾਰਮਿਕ ਗਾਣੇ ਜਿਹੜੇ ਉਹਨਾਂ ਦੇ ਉਹ ਦੇਖੋ ਤਾਂ ਗੁਰਦੁਆਰਿਆਂ 'ਚ ਵੱਜਦੇ ਆ।
ਹਾਂ ਹਾਂ, ਬਾਈ ਚਮਕੀਲੇ ਦੇ ਜਿਹੜੇ ਕਿ ਉਹਨਾਂ ਦਾ ਵੀ ਕੋਈ ਸਾਨੀ ਨਹੀਂ।
ਹਾਂ, ਪਰ ਉਹਨੂੰ ਲੋਕ ਸੁਣਦੇ ਸੀਗੇ ਤਾਂ ਤਾਂ ਹੀ ਗਾਉਂਦੇ ਸੀ।
ਹਾਂ ਹਾਂ, ਤਲਵਾਰ ਮੈਂ ਕਲਗੀ ਧਰਦੀ
ਇਦਾਂ ਦਾ ਗਾਣਾ ਅੱਜ ਵੀ ਅੱਜ ਵੀ ਵੱਡੇ ਵੱਡੇ ਗੁਰਦੁਆਰਾ ਸਾਹਿਬ 'ਚ ਵੱਜਦੇ ਆ ਉਹ ਗਾਣੇ।
ਸਾਥੋਂ ਬਾਬਾ ਖੋਲਿਆ ਤੇਰਾ ਨਾਂ।
ਤੇਰਾ ਨਨਕਾਣਾ, ਉਹ ਗਾਣੇ ਉਹਨਾਂ ਦਾ ਕੋਈ ਤੋੜ ਹੀ ਨਹੀਂ ਕੀਤਾ ਕਿਸੇ, ਤੋੜ ਹੀ ਹੈ ਨਹੀਂ ਉਹਨਾਂ ਗਾਣੇ ਦਾ।
ਬਿਲਕੁਲ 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 ਬਿਲਕੁਲ। ਤੇ ਚਲੋ, ਜਿਹੜਾ ਇੱਕ ਹੁਣ ਆਪਾਂ ਤੁਹਾਡੇ ਤੋਂ ਚਾਹਾਂਗੇ ਕਿ ਕਿਉਂਕਿ ਬਾਈ ਅਮਰ ਸਿੰਘ ਚਮਕੀਲਾ ਜਦੋਂ ਰੁਖਸਤ ਹੋ ਜਾਂਦੇ ਇਸ ਦੁਨੀਆ ਤੋਂ, ਬਹੁਤ ਮਿੱਠੀਆਂ ਨਿੱਘੀਆਂ ਯਾਦਾਂ ਉਹਨਾਂ ਦੀਆਂ ਤੁਹਾਡੇ ਪਰਿਵਾਰ ਦੇ ਨਾਲ ਸੀ। ਉਹਨਾਂ ਦੇ ਚਮਕੀਲਾ ਜੀ ਦੇ ਜਾਣ ਤੋਂ ਬਾਅਦ ਚਮਨ ਲਾਲ ਜੀ ਵੀ ਕਾਫੀ ਡਿਪਰੈਸ਼ਨ 'ਚ ਚਲੇ ਗਏ। ਕਈ ਸਾਲ ਉਹਨਾਂ ਨੇ ਗਾਇਕੀ ਦੇ ਖੇਤਰ ਤੋਂ ਵੀ ਆਪਣੇ ਆਪ ਨੂੰ ਦੂਰ ਰੱਖਿਆ, ਕਿਉਂਕਿ ਉਹ ਦੌਰ ਹੀ ਇਦਾਂ ਦਾ ਸੀਗਾ।
ਹੂੰ।
ਇਹੋ ਜਿਹੇ ਦੌਰ ਦੇ ਅੰਦਰ ਜਦੋਂ ਬਾਈ ਅਮਰ ਸਿੰਘ ਚਮਕੀਲੇ ਦਾ ਤੁਰ ਜਾਣਾ, ਜਦੋਂ ਜਿਸ ਸਮੇਂ ਬਾਈ ਅਮਰ ਸਿੰਘ ਚਮਕੀਲਾ ਦੀ ਇੰਨੀ ਚੜ੍ਹਾਈ ਸੀਗੀ, ਉਹ ਉਹਨਾਂ ਦੇ ਸਮਕਾਲੀ ਗਾਇਕਾਂ ਤੋਂ ਵੀ ਬਰਦਾਸ਼ਤ ਤੋਂ ਬਾਹਰ ਸੀ। ਮੈਂ ਚਮਨ ਲਾਲ ਜੀ ਦੀ ਇੱਕ ਇੰਟਰਵਿਊ ਦੇ ਵਿੱਚ ਵੀ ਸੁਣਿਆ, ਉਹਨਾਂ ਨੇ ਕਿਹਾ ਕਿ ਬਾਈ ਚਮਕੀਲੇ ਦੀ ਜਿਹੜੀ ਚੜ੍ਹਾਈ ਆ ਨਾ, ਉਹ ਬਰਦਾਸ਼ਤ ਨਹੀਂ ਹੋ ਰਹੀ ਸੀ ਉਸ ਸਮੇਂ ਦੇ ਸਮਕਾਲੀ ਕਲਾਕਾਰਾਂ ਨੂੰ, ਕਿਉਂਕਿ ਅੱਜ ਚਮਨ ਲਾਲ ਜੀ ਸਾਡੇ ਵਿੱਚ ਹੈ ਨਹੀਂ ਗੇ।
ਚਲ ਹਾਂਜੀ ਹਾਂਜੀ।
ਜੇ ਉਹ ਹੁੰਦੇ ਤਾਂ ਉਹ ਐਡੀ ਬੇਬਾਕੀ ਨਾਲ ਜਵਾਬ ਦਿੰਦੇ ਸੀ ਨਾ। ਮੈਂ ਕਈ ਜਗ੍ਹਾ ਉਹਨਾਂ ਨੂੰ ਸੁਣਿਆ, ਉਹ ਬਹੁਤ ਠੋਕ ਕੇ ਕਹਿੰਦੇ ਸੀ ਕਿ ਬਾਈ ਅਮਰ ਸਿੰਘ ਚਮਕੀਲਾ ਜਾਤੀਵਾਦ ਦਾ ਵੀ ਸ਼ਿਕਾਰ ਹੋਇਆ, ਕਿ ਉਸ ਸਮੇਂ ਦੇ ਵੱਡੇ ਵੱਡੇ ਸਮਕਾਲੀਆਂ ਨੂੰ ਇੱਕ ਛੋਟੇ ਪਰਿਵਾਰ ਚੋਂ ਉੱਠ ਕੇ, ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਉਹ ਇਹੋ ਜਿਹੇ ਮਕਾਮ ਤੇ ਲੈ ਗਿਆ ਗਾਇਕੀ ਨੂੰ ਕਿ ਵੱਡੇ ਵੱਡੇ ਫਨਕਾਰ ਵੀ ਜਿਹੜੇ ਪ੍ਰੋਗਰਾਮਾਂ ਨੂੰ ਤਰਸਦੇ ਸੀ।
ਹੂੰ ਹੂੰ
ਤੇ ਚਮਕੀਲਾ ਬਾਈ ਰੋਜ਼ ਦੇ ਦੋ ਦੋ ਪ੍ਰੋਗਰਾਮ ਲਾਉਂਦਾ ਸੀ।
ਹੂੰ
ਉਹਨਾਂ ਦੀ ਇੱਕ ਮੌਤ ਦਾ ਵੱਡਾ ਕਾਰਨ, ਕਿਉਂਕਿ ਚਮਨ ਲਾਲ ਜੀ ਨੇ ਕਈ ਵਾਰ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਉਹਨਾਂ ਦੀ ਚੜ੍ਹਾਈ ਵੀ ਬਰਦਾਸ਼ਤ ਤੋਂ ਬਾਹਰ ਸੀ ਉਸ ਸਮੇਂ ਦੇ ਬਹੁਤੇ ਕਲਾਕਾਰਾਂ ਦੇ ਲਈ।
ਹਾਂਜੀ। ਹੂੰ ਬਹੁਤ ਕਲਾਕਾਰਾਂ ਨੂੰ ਇਹ ਸੀਗਾ ਵੀ ਇਹ ਤਾਂ ਸਾਨੂੰ ਮੰਨ ਲਓ ਵੀ ਵੀ ਇਹਨੇ ਤਾਂ ਇਸ ਹਿਸਾਬ ਨਾਲ ਵੀ ਸਾਨੂੰ ਘਰੇ ਬਿਠਾਤਾ, ਵਿਹਲੇ ਬਿਠਾਤਾ।
ਹਾਂ, ਸਾਨੂੰ ਵਿਹਲੇ ਬਿਠਾਤਾ। ਹੂੰ
ਉਹ ਪਤਾ ਹੀ ਨਹੀਂ ਕੋਈ ਏਡਾ ਕੀ ਉਹਨਾਂ ਉਹਦੇ ਵਿੱਚ ਕੀ ਸੀਗਾ ਵੀ ਲੋਕ ਉਹਨੂੰ ਪਸੰਦ ਹੀ ਬਹੁਤ ਕਰਦੇ।
ਹੂੰ ਲੋਕ ਉਹਨੂੰ ਪਸੰਦ ਬਹੁਤ ਕਰਦੇ।
ਇੱਕ ਵਾਰੀ ਦੀ ਗੱਲ ਮੈਂ ਤੁਹਾਨੂੰ ਹੁਣ ਦੋ ਕੁ ਮਿੰਟ ਮੈਨੂੰ ਵਿੱਚੋਂ ਗੱਲ ਯਾਦ ਆ ਗਈ ਵੀ ਇੱਕ ਵਾਰੀ ਦੱਸਦੇ ਸੀ ਮੇਰੇ ਡੈਡੀ, ਕਹਿੰਦੇ ਵੀ ਉਹ ਬੰਦੇ ਦੀ ਜਿੱਦਾਂ ਰੱਬੀ ਰੂਪ ਹੀ ਸੀਗਾ ਉਹ, ਕਹਿੰਦੇ ਕੋਈ ਇਹ ਨਹੀਂ ਕਿਹਾ ਵੀ ਮੈਂ ਮੂੰਹ ਤੋਂ ਕਹਿ ਰਿਹਾ।
ਹੂੰ ਹੂੰ
ਕਹਿੰਦੇ ਇੱਕ ਵਾਰ ਬੰਦਾ ਆ ਗਿਆ, ਏਦਾਂ ਝੋਲਾ ਭਰਿਆ ਕਹਿੰਦੇ ਨੋਟਾਂ ਨਾਲ ਉਹਨੇ, ਤੇ ਉਹ ਕਹਿੰਦਾ ਇੱਧਰੋਂ ਆਇਆ ਆਪਣੇ ਬਠਿੰਡੇ ਦੇ ਬਠਿੰਡੇ ਦੇ ਲਾਗੇ ਪਿੰਡ ਸੀਗਾ ਉਹਦਾ, ਤੇ ਕਹਿੰਦਾ ਉਹ ਆ ਕੇ ਕਹਿੰਦਾ ਵੀ ਮੈਂ ਚਮਕੀਲੇ ਨੂੰ ਮਿਲਣਾ।
ਹੂੰ ਹੂੰ
ਉਹ ਕੁਦਰਤੀ ਜਿੱਦਾਂ Chamkila ਆਪ ਹੀ ਬੈਠਾ ਸੀਗਾ, ਏਦਾਂ ਆਪਣੇ ਦਫ਼ਤਰ 'ਚ ਹੀ ਬੈਠੇ ਸੀ Chamkila ਸਾਹਿਬ ਆਪ ਬੈਠੇ ਸੀਗੇ। ਉਹ ਜਦੋਂ ਆਇਆ ਤੇ ਉਹਨੇ ਏਦਾਂ ਹੀ ਕਾਊਂਟਰ ਝੋਲਾ ਨਾ ਰੱਖ ਦਿੱਤਾ ਭਰਿਆ, ਤੇ ਉਹ ਕਹਿੰਦਾ ਵੀ ਮੈਂ Chamkila ਸਾਹਿਬ ਨੂੰ ਮਿਲਣਾ। ਉਹ ਹੁਣ ਆਪ ਹੀ ਬੈਠੇ ਸੀ, ਉਹਨੂੰ ਪਤਾ ਨਹੀਂ ਸੀਗਾ ਏਦਾਂ। ਤੇ ਉਹ ਕਹਿੰਦਾ ਹਾਂਜੀ ਦੱਸੋ।
ਹੂੰ
ਤੇ ਕਹਿੰਦਾ ਜੀ ਮੈਂ ਨਾ ਆਪਣੇ ਪਿੰਡ ਦੇ ਵਿੱਚ ਜਾਣੀ ਮੈਂ ਸ਼ਰੀਕੇ ਦੇ ਵਿੱਚ ਇਹ ਗੱਲ ਕਹਿਤੀ ਆ ਵੀ ਮੈਂ ਜੇ ਵਿਆਹ ਕਰਾਉਣਾ ਤਾਂ ਖਾੜਾ ਚਮਕੀਲੇ ਦਾ ਹੀ ਲਾਉਣਾ।
ਕਿਆ ਬਾਤ,
ਤੇ ਉਹ ਕਹਿੰਦਾ ਫੇਰ, ਤੇ ਕਹਿੰਦਾ ਜੀ ਮੈਂ ਨਾ ਮੇਰੇ ਕੋਲ ਟਰੈਕਟਰ ਸੀਗਾ, ਮੈਂ ਟਰੈਕਟਰ ਵੇਚ ਕੇ ਪੈਸੇ ਸਾਰੇ ਨਾਲ ਲੈ ਕੇ ਆਇਆ ਵੀ ਪੈਸੇ ਪਾਉਣ ਮੇਰੇ ਤੋਂ, ਭਾਵੇਂ ਝੋਲਾ ਮੇਰੇ ਤੋਂ ਲੈ ਲਓ ਪੈਸੇ।
ਕਿਆ ਬਾਤ, ਕਿਆ ਬਾਤ।
ਤੇ Chamkila ਸਾਹਿਬ ਦੇ ਮੂਹਰੇ ਬਿਆਨ ਸੀਗੇ, ਉਹ ਕਹਿੰਦਾ ਵੀ ਇਹ ਕੰਮ ਤੂੰ ਜਿਹੜਾ ਕੀਤਾ ਗਲਤ ਕੀਤਾ, ਵੀ ਤੂੰ ਟਰੈਕਟਰ ਨਹੀਂ ਸੀ ਵੇਚਣਾ, ਤੂੰ ਵੀ ਤੂੰ ਏਦਾਂ ਕਰ ਵੀ ਮੈਂ ਤੇਰੇ ਖਾੜਾ ਜਿਹੜਾ ਫ੍ਰੀ ਲਾਉਂਗਾ, ਇਹ ਮੈਨੂੰ ਟਰੈਕਟਰ ਉਧਰ ਨੂੰ ਖੜਾ ਦਿਸਣਾ ਚਾਹੀਦਾ ਉੱਥੇ, ਵੀ ਉਧਰ ਨੂੰ ਇਹ ਨਾ ਲੋਕੀ ਕਹਿਣ ਵੀ ਟਰੈਕਟਰ ਵੇਚ ਕੇ ਤੇ ਖਾੜਾ ਲਾਤਾ, ਵੀ ਉਧਰ ਨੂੰ ਟਰੈਕਟਰ ਤੇਰਾ ਉੱਥੇ ਹੋਣਾ ਚਾਹੀਦਾ, ਮੈਂ ਤੇਰੇ ਖਾੜਾ ਲਾਉਂਗਾ ਪੱਕਾ।
ਹੂੰ ਕਿਆ ਬਾਤ, ਹਾਂ ਕਿਆ ਬਾਤ, ਕਿਆ ਬਾਤ। ਮਤਲਬ ਐਡੀ ਨੇਕ ਰੂਹ ਸੀ।
ਹਾਂਜੀ ਹਾਂਜੀ, ਇਹ ਗੱਲ ਡੈਡੀ ਨੇ ਕਹਿੰਦੇ ਫਿਰ ਕਹਿੰਦੇ ਚਮਕੀਲੇ ਨੇ ਪ੍ਰੋਗਰਾਮ ਛੱਡਿਆ ਉਸ ਦਿਨ ਦਾ, ਉਹਦੇ ਉਸ ਬੰਦੇ ਦੇ ਘਰੇ ਖਾੜਾ, ਹਾਂ ਉਹਦਾ ਕਹਿੰਦੇ ਮੈਂ ਟਰੈਕਟਰ ਦੇਖਣਾ ਉਦੋਂ ਉੱਥੇ ਖੜਾ ਹੋ, ਵੀ ਉਹ ਟਰੈਕਟਰ ਉੱਥੇ ਖੜਾ ਹੋਣਾ ਚਾਹੀਦਾ, ਫੇਰ ਮੈਂ ਸ਼ੁਰੂ ਕਰਨਾ ਪ੍ਰੋਗਰਾਮ।
ਕਿਆ ਬਾਤ। ਉਹ ਲਾ ਕੇ ਆਏ, ਖੜਾ ਉਹਦੇ ਲਾ ਕੇ ਆਏ ਘਰ। ਕਿਆ ਬਾਤ, ਕਿਆ ਬਾਤ,
ਇਹ ਗੱਲ ਮੈਂ ਜਾਣੀ ਆਪ ਡੈਡੀ ਹੋਣਾ ਤੋਂ ਮੈਂ ਸੁਣੀ ਸੀ ਉਹਨਾਂ ਦੀ ਗੱਲ।
ਕਿਆ ਬਾਤ। ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ, ਝੋਲਾ ਕਹਿੰਦੇ ਉੱਦਾਂ ਹੀ ਉਹ ਕਹਿੰਦੇ ਲੈ ਜਾਏ।
ਹਾਂ, ਪੈਸੇ ਨੂੰ ਤਰਜੀਹ ਨਹੀਂ ਸੀ ਦਿੰਦੇ, ਜਿੱਥੇ ਮੰਨ ਲਓ ਪਿਆਰ ਸੀ ਉਹਨਾਂ ਦਾ, ਮੰਨ ਲਓ ਉਹਨਾਂ ਨੂੰ ਇਹ ਸੀਗਾ ਕਿ ਜਿਹੜੇ ਉਹਦੇ ਚਾਹਣ ਵਾਲੇ ਆ ਉਹ ਆਨੰਦ ਲੈਣ ਬਾਈ ਚਮਕੀਲੇ ਦੀ ਗਾਇਕੀ ਦਾ।
ਹਾਂਜੀ ਹਾਂਜੀ, ਹਾਂ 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 ਹਾਂ, ਉਹ ਕਹਿੰਦੇ ਵੀ ਤੂੰ ਇਹ ਆ ਵੀ ਤੂੰ ਜਾ ਕੇ ਸਾਰੇ ਦੱਸ ਦੇ ਆਪਣੇ ਸ਼ਰੀਕੇ ਨੂੰ ਵੀ Chamkila ਸਾਹਿਬ ਆਊਗਾ।
ਹੂੰ ਕਿ Chamkila ਆ ਰਿਹਾ।
ਬਹੁਤੀ ਗੱਲ ਕਹਿੰਦੇ ਉਹਨੇ ਸਾਈਨ ਕਰਕੇ ਦਿੱਤੇ ਆਪ ਚਮਕੀਲੇ ਨੇ ਉਹਨੂੰ ਵੀ ਆਹ ਲੈ ਫੜ ਮੈਂ ਤੈਨੂੰ ਸਾਈਨ ਕਰਤੇ ਆ, ਵੀ ਤੂੰ ਪਰ ਟਰੈਕਟਰ ਤੇਰਾ ਉਦੋਂ ਨੂੰ ਉੱਥੇ ਖੜਾ ਹੋਣਾ ਚਾਹੀਦਾ।
ਕਿਆ ਬਾਤ,
ਇਹ ਨਹੀਂ ਮੈਂ ਗੱਲ ਸੁਣਨੀ ਵੀ ਟਰੈਕਟਰ ਵੇਚ ਕੇ ਚਮਕੀਲੇ ਦਾ ਖਾੜਾ ਲੱਗਾ।
ਹਾਂ
ਹਾਂ, ਤੇ ਇਦਾਂ ਦੀ ਰੂਹ ਸੀਗੀ ਉਹ, ਬਹੁਤ ਨੇਕ ਰੂਹ ਸੀਗੀ, ਇਦਾਂ ਨਹੀਂ ਸੀਗਾ ਨਾ ਪੈਸੇ ਨੂੰ ਮੁੱਖ ਰੱਖਣ ਵਾਲੇ ਸੀ।
ਹਾਂ।
ਮੇਰੇ ਡੈਡੀ ਸਾਹਿਬ ਨਾਲ ਇੰਨਾ ਪਿਆਰ ਸੀਗਾ ਉਹਨਾਂ ਦਾ, ਉਹਨੇ ਇਹਦਾ ਜਦੋਂ ਬੈਠੇ ਰਹਿਣਾ ਬਾਅਦ ਚ ਉਹਨੇ ਜਿੰਨੀ ਜੇਬ ਚ ਹੋਣੇ ਪੈਸੇ ਡੈਡੀ ਜੇਬ ਚ ਪਾ ਜਾਣੇ।
ਅੱਛਾ, ਜਾਂਦੇ ਹੋਇਆਂ ਨੇ।
ਆਹੋ, ਪਹਿਲਾਂ ਬੈਠ ਕੇ ਖਾਈ ਜਾਣਾ, ਜਾਂ ਜਿੱਦਾਂ ਮਤਲਬ ਜਿਹੜੀ ਚੀਜ਼ ਇੱਕ ਦੂਜੇ ਸਾਈਡ ਜੇ ਬੀੜੀ ਪੀਣੀ ਤਾਂ ਉਹ ਵੀ ਫੜ ਕੇ ਪੀ ਲੈਣੀ, ਤੇ ਬਾਅਦ ਚ ਫਿਰ ਜਿੱਦਾਂ ਮਤਲਬ ਜਿੰਨੇ ਪੈਸੇ ਜੇਬ ਚ ਹੋਣੇ ਉਹ ਪਾ ਦੇਣਾ ਜੇਬ ਚ।
ਹਾਂ, ਜੋ ਹੈਗਾ ਜੇਬ ਚ ਕੱਢ ਕੇ ਪਾ ਦੇਣਾ। ਕਿਆ ਬਾਤ,
ਏਦਾਂ ਮੈਂ ਉਹਨਾਂ ਦੇ ਜਿੱਦਾਂ ਮਤਲਬ ਇੱਕ ਕੌਤਕ ਦੇਖੇ ਉਹਨਾਂ ਦੇ, ਬਹੁਤ ਵਧੀਆ ਰੂਹ ਸੀਗੀ।
ਕਿਆ ਬਾਤ। ਬਾਈ ਅਮਰ ਸਿੰਘ ਚਮਕੀਲੇ ਦਾ ਢੋਲਕ ਮਾਸਟਰ ਸੀ ਜਿਹੜਾ ਦੇਬੂ ਗੰਧਰਾ ਪਿੰਡ ਨਕੋਦਰ ਦੇ ਨੇੜੇ ਪਿੰਡ ਸੀ ਉਹਦਾ, ਉਹਨੂੰ ਇਸ ਖੇਤਰ ਦੇ ਵਿੱਚ Chaman Lal Chaman ਹੁਣੀ ਹੀ ਲੈ ਕੇ ਆਉਂਦੇ ਆ।
ਤੇ ਉਹ ਜਦੋਂ ਬਾਈ ਅਮਰ ਸਿੰਘ ਚਮਕੀਲੇ ਦੇ ਨਾਲ ਹੀ ਉਹਦੀ ਵੀ ਮੌਤ ਹੋ ਜਾਂਦੀ ਆ, ਤਾਂ ਅੱਠ ਮਾਰਚ ਦੀ ਰਾਤ ਨੂੰ ਦੇਬੂ ਨੂੰ ਘਰ ਛੱਡ ਕੇ ਆਉਣ ਵਾਲੇ ਵੀ Chaman Lal Chaman ਸੀ, ਕਿਉਂਕਿ ਜੇ ਇਸ ਵਕਤ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਤਾਂ ਬਾਈ ਚਮਕੀਲੇ ਦੇ ਫਾਦਰ ਸਾਹਿਬ ਜਿਹੜੇ ਆ ਉਹ ਉਹਨਾਂ ਦੀਆਂ ਡੈੱਡ ਬੋਡੀਆਂ ਨੂੰ ਲੈ ਜਾਂਦੇ ਆ ਕੇ ਪਿੰਡ। ਦੇਬੂ ਨੂੰ ਉੱਥੇ ਕੋਈ ਜਾਣ ਮਤਲਬ ਜਾਣਦੇ ਸੀਗੇ, ਪਰ ਇਹ ਨਹੀਂ ਸੀ ਪਤਾ ਉਹਦਾ ਪਿੰਡ ਕਿਹੜਾ ਆ ਜਾਂ ਕਿੱਥੇ ਦਾ ਆ।
ਔਰ ਨਹੀਂ, ਉਹ ਕਹਿੰਦੇ ਵੀ ਹਾਂਜੀ ਹਾਂਜੀ, ਉਹ ਤੇ ਕਿ ਇਹਨਾਂ ਨੇ ਕਿਹਾ ਸੀਗਾ ਵੀ ਮੈਂ ਲੈ ਕੇ ਆਇਆ ਸੀਗਾ ਇਹਨੂੰ, ਪਰ ਮੈਂ ਲੈ ਕੇ ਆਇਆ ਸੀ ਜਿੰਦਾ, ਵੀ ਹੁਣ ਮੈਂ ਇਹਨੂੰ ਕਿਹੜੇ ਮੂੰਹ ਨਾਲ ਹੁਣ ਲੈ ਕੇ ਜਾਵਾਂ ਉਧਰ।
ਫਿਰ ਚਮਨ ਲਾਲ ਜੀ ਨੇ ਕਿਹਾ ਕਿ ਮੈਂ ਮੈਂ ਜਾਣਦਾ ਹਾਂ ਹਾਂ ਪਰ ਮੈਂ ਇਹਨੂੰ ਛੱਡਣ, ਯੈਸ, ਤੇ ਫਿਰ ਉਹਨੂੰ ਛੱਡ ਕੇ ਆਏ। ਫਿਰ ਉਹ
ਹਾਂ, ਵੀ ਮੈਂ ਲੈ ਕੇ ਆਇਆ ਸੀ, ਮੈਂ ਹੀ ਇਹਨੂੰ ਲੈ ਕੇ ਜਾਊਂਗਾ।
ਕਈਆਂ ਨੇ ਉਹਨਾਂ ਨੂੰ ਕਿਹਾ ਵੀ ਕਿ ਤੂੰ ਚਮਨ ਲਾਲ ਜੀ ਤੁਸੀਂ ਇਕੱਲੇ ਨਾ ਜਾਓ, ਕਿਸੇ ਨੂੰ ਨਾਲ ਲੈ ਕੇ ਜਾਓ, ਪਰ ਉਹ ਆਪਣੀ ਅੰਬੈਸਡਰ ਕਾਰ ਦੇ ਵਿੱਚ ਇਕੱਲੇ ਬਿਠਾ ਕੇ ਲੈ ਗਏ।
ਹਾਂ, ਸਾਡੇ ਕੋਲ ਤਾਂ ਅੰਬੈਸਡਰ ਗੱਡੀ ਸੀਗੀ, ਉਹਦੇ ਵਿੱਚ ਹੀ ਲੈ ਕੇ ਗਏ। ਹਾਂ,
ਉਹਨਾਂ ਨੇ ਕਿਹਾ ਕਿ ਅਸੀਂ ਤਾਂ ਮਰੇ ਹੋਈ ਆ, ਜੇ ਕੋਈ ਉੱਨੀ ਇੱਕੀ ਹੋ ਗਈ ਮੈਂ ਨਹੀਂ ਚਾਹੁੰਦਾ ਕਿਸੇ ਦੀ ਨਾਲ ਹੋਰ ਵੀ ਜਾਨ ਜਾਵੇ।
ਹੂੰ
ਤੇ ਚਮਨ ਲਾਲ ਜੀ ਇਕੱਲੇ ਹੀ ਦੇਬੂ ਨੂੰ ਆਪਣੀ ਗੱਡੀ 'ਚ ਬਿਠਾ ਕੇ ਉਹਦੇ ਪਿੰਡ ਛੱਡ ਕੇ ਆਏ।
ਹੂੰ
ਇਹੋ ਜਿਹੇ ਗਮਗੀਨ ਮਾਹੌਲ ਦੇ ਅੰਦਰ ਮੰਨ ਲਓ ਬੰਦੇ ਦਾ ਡਿਪਰੈਸ਼ਨ 'ਚ ਜਾਣਾ ਸੁਭਾਵਿਕ ਆ। ਸੋ Chaman Lal Chaman ਜਿਨ੍ਹਾਂ ਨੇ ਲੰਬਾ ਸਮਾਂ ਬਤੀਤ ਕੀਤਾ ਬਾਈ ਅਮਰ ਸਿੰਘ ਚਮਕੀਲੇ ਦੇ ਨਾਲ, ਉਹਨਾਂ ਦੇ ਬੇਟੇ ਦੇ ਨਾਲ, ਉਹਨਾਂ ਦੇ ਸਾਹਿਬਜ਼ਾਦੇ ਦੇ ਨਾਲ ਅੱਜ ਆਪਾਂ ਚਰਚਾ ਕੀਤੀ ਬਾਈ ਚਮਕੀਲੇ ਦੀ ਲਾਈਫ ਨੂੰ ਲੈ ਕੇ, ਜੋ ਇਹਨਾਂ ਦਾ ਪਰਿਵਾਰ ਦਾ ਪਿਆਰ ਸੀ ਬਾਈ ਚਮਕੀਲੇ ਦੇ ਨਾਲ। ਸੋ ਹੁਣ ਆਪਾਂ ਇੱਥੇ ਹੀ ਜਿਹੜੀ ਇਸ ਵੀਡੀਓ ਨੂੰ, ਇਸ ਇੰਟਰਵਿਊ ਨੂੰ ਵਿਰਾਮ ਦੇ ਦੇਣਾ ਆ। ਉਸ ਤੋਂ ਪਹਿਲਾਂ ਚਾਹਾਂਗੇ ਕਿ ਰਕੇਸ਼ ਬਾਲੀ ਜੀ ਕੋਲੋਂ ਜਾਂਦੇ ਜਾਂਦੇ ਆਪਾਂ ਬਾਈ ਅਮਰ ਸਿੰਘ ਚਮਕੀਲੇ ਦਾ ਇੱਕ ਹੋਰ ਗੀਤ ਸੁਣ ਕੇ ਆਪਾਂ ਵਿਰਾਮ ਦਈਏ ਇਸ ਵੀਡੀਓ ਨੂੰ।
ਪੁੱਤ ਦਾ ਲੋਕੋ ਬੁਰਾ ਵਿਛੋੜਾ, ਕੀ ਤਕਦੀਰੇ ਮਾਰਿਆ ਲੋੜਾ। ਪੁੱਤ ਦਾ ਲੋਕੋ ਬੁਰਾ ਵਿਛੋੜਾ, ਕੀ ਤਕਦੀਰੇ ਮਾਰਿਆ ਲੋੜਾ। ਵੇ ਥਾਂ ਮਰ ਗਈ ਏ ਮਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਜਾਂਦੀ ਵਾਰੀ।
ਨਹਾ ਧੋ ਕੇ ਤੇਰਾ ਅੱਜ ਬਦਲਿਆ ਬਾਣਾ, ਤੇਰਾ ਹੱਸਦਾ ਖੇਡਦਾ ਤੁਰ ਗਿਆ ਭੌਰ ਨਿਮਾਣਾ।
ਭੌਰ ਨਿਮਾਣਾ ਆਏ ਯਾਰ, ਦੇ ਲੋ ਕੈਸੀਆਂ ਗੱਲਾਂ ਸੀ ਵੀ ਜਿੱਦਾਂ ਸੱਚ ਹੀ ਉਹਦੇ ਅੰਦਰੋਂ ਨਿਕਲਿਆ ਹੈ।
ਖਾਲੀ ਰਹਿ ਗਿਆ ਪਿੰਜਰੇ, ਰੂਹ ਤੇਰੀ ਤੜਪੇ, ਕਿਆ ਬਾਤ।
ਆਏ ਹਾਏ,
ਚਮਕੀਲਾ ਚਮਕੀਲਾ ਨਹੀਂ ਜੰਮਣਾ ਦੁਬਾਰਾ।
ਨਹੀਂ ਜੰਮ ਸਕਦਾ ਉਹ ਬੰਦੇ ਦੇ ਤਾਂ ਮੈਂ ਕਹਿੰਦਾ ਕੋਈ ਉਹਦੇ ਉਹਦੇ ਲੈਵਲ ਦਾ ਬੰਦਾ ਕੋਈ ਦਿਸ ਹੀ ਨਹੀਂ ਰਿਹਾ।
ਫਿਰ ਗ- ਦੇਖੋ ਜੀ, ਗਾਣਾ ਵੀ ਫਿਰ ਕਲਮ ਕਿੱਡੀ ਵਧੀਆ ਸੀ, ਕਲਮ ਕਿੱਡੀ ਵਧੀਆ ਸੀ, ਵਜਾਉਂਦਾ ਵਾ ਹਾਰਮੋਨੀਅਮ ਬਹੁਤ ਵਧੀਆ ਵਜਾਉਂਦਾ ਸੀ।
ਕਿਆ ਬਾਤ।
ਡੈਡੀ ਕਹਿੰਦੇ ਹੂੰ
ਅੱਜ ਦੀ ਗਾਇਕੀ ਦੇ ਵਿੱਚ ਗਾਇਕ ਗੀਤ ਕਿਸੇ ਰਾਈਟਰ ਤੋਂ ਲੈਂਦਾ, ਗਾਉਂਦਾ ਆਪ, ਕੰਪੋਜੀਸ਼ਨ ਕੋਈ ਤਿਆਰ ਕਰਦਾ।
ਹਾਂ,
ਇੱਥੇ Chamkila ਸਾਹਿਬ ਲਿਖਦੇ ਵੀ ਆਪ ਸੀ, ਕੰਪੋਜੀਸ਼ਨ ਵੀ ਆਪ ਤਿਆਰ ਕਰਦੇ ਸੀ, ਗਾਉਂਦੇ ਵੀ ਆਪ ਸੀ, ਤੂੰਬੀ ਸਾਜ਼ ਵੀ ਆਪ ਵਜਾਉਂਦੇ ਸੀ।
ਡੈਡੀ ਕਹਿੰਦਾ ਹੂੰ ਹੂੰ ਆਪ ਕਰਦੇ ਸੀ। ਆਹੋ, ਤੂੰ
ਮੰਨ ਲਓ ਆਲ ਇਨ ਵਨ, ਇੱਕੋ ਹੀ ਬੰਦਾ ਸਾਰੇ ਕੰਮ ਕਰਦਾ ਸੀ।
ਮੈਂ ਡੈਡੀ ਡੈਡੀ ਦਾ ਡੈਡੀ ਕਹਿੰਦਾ ਹੁੰਦਾ ਸੀਗਾ ਮੇਰੇ ਹਾਂ, ਕਹਿੰਦੇ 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 ਉਹਦੇ ਘਰ ਵਾਲੀ ਵੀ ਦੱਸਦੀ ਸੀਗੀ, ਕਹਿੰਦੇ ਰਾਤ ਨੂੰ ਨਾ ਸੌਂਦਾ ਨਹੀਂ ਹੁੰਦਾ।
ਗਾਣਾ ਲਿਖਣਾ, ਗਾਉਣਾ, ਕੰਪੋਜੀਸ਼ਨ ਕਰਨੀ, ਤੂੰਬੀ ਵਜਾਉਣੀ, ਕੱਬਾ ਕਮਾਲ ਸੀ।
ਤੇ ਡੈਡੀ ਨੇ ਵੀ ਉਹਨੂੰ ਕਹਿਣਾ, ਉਹ ਤੇਰੀਆਂ ਅੱਖਾਂ ਸੁੱਜੀਆਂ ਤੇ ਰਾਤੀ, ਪਹਿਲਾਂ ਦੀਆਂ ਗੱਲਾਂ ਇਹ, ਜਦੋਂ ਮਾਰਕੀਟ 'ਚ ਨਹੀਂ ਸੀਗਾ।
ਦੋ ਦੋ ਵੀ ਵੱਜ ਜਾਂਦੇ ਸੀ ਉਹਨਾਂ ਨੂੰ, ਜਦੋਂ ਕਿਸੇ ਕੰਪੋਜੀਸ਼ਨ ਫਸ ਜਾਣੀ ਨਾ, ਦੋ ਦੋ ਵੀ ਰਾਤ ਦੇ ਵੱਜ ਜਾਣੇ ਉਹਦੇ ਤੇ ਉਹਨੂੰ ਤਿਆਰ ਕਰਦੇ ਨੂੰ ਗੀਤ।
ਆਹੋ, ਫਿਰ ਰਾਤ ਨੂੰ ਅੱਖਾਂ ਸੁੱਜ ਹਾਂ, ਬਾ ਬਾਜੇ ਦੇ ਵੀ ਕਹਿੰਦੇ ਸੁਰ ਇੰਨੇ ਇੰਨੇ ਕੁ ਰਹਿ ਗਏ ਸੀ, ਘਸ ਗਏ ਸੀ ਇੰਨੇ ਵੀ ਯਾਰ ਕਿੰਨਾ ਵਜਾਉਂਦਾ ਹੋਊਗਾ ਬੰਦਾ ਬਾਜਾ। ਆ ਜਿਹੜੇ ਸੁਰ ਘਸੇ ਪਏ ਉਹਦੇ ਬਾਜਾ ਪਿਆ।
ਬਾਜਾ ਤੇ ਤੂੰਬੀ ਮਾਸਟਰ ਸੀ।
ਹਾਂ, ਤੇ ਐਦਾਂ ਸੀਗਾ ਵੀ ਜਾਣੀ ਇਹ ਨਹੀਂ ਹੈਗਾ ਵੀ ਉਹ ਬੰਦਾ ਮਤਲਬ ਰਾਤੋਂ ਰਾਤ ਸਟਾਰ ਬਣਿਆ, ਉਹਦੇ ਮਗਰ ਮਿਹਨਤ ਬਹੁਤ ਵੱਡੀ ਸੀ ਰਿਆਜ਼।
ਕਿਆ ਬਾਤ, ਮਿਹਨਤ ਬਹੁਤ, ਥੋੜੇ ਸਮੇਂ ਦੇ ਵਿੱਚ ਵੱਡੀ ਘਾਲਣਾ ਘਾਲੀ।
ਹੂੰ
ਸੋ ਬੜਾ ਧੰਨਵਾਦ ਹੈ ਜੀ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ ਰਕੇਸ਼ ਜੀ।
ਚੰਦਰ ਸਾਹਿਬ, ਤੁਸੀਂ ਮੈਨੂੰ ਇੰਨੇ ਦੇ ਲਾਇਕ ਸਮਝਿਆ, ਮੈਂ ਤਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਜਿਹੜੀਆਂ ਸਾਡੀਆਂ ਪੁਰਾਣੀਆਂ ਯਾਦਾਂ, ਜਿਹੜੀਆਂ ਸਾਡੇ ਦਿਲ ਦੇ ਵਿੱਚ ਜਾਣੀ ਭਾਵਨਾ, ਉਹ ਤੁਸੀਂ ਬਾਹਰ ਕੱਢ ਕੇ ਲੋਕਾਂ ਤੱਕ ਪਹੁੰਚਾਤੀ ਹੈ।
ਸੋ ਬੜਾ thank you. ਨਹੀਂ ਨਹੀਂ, ਹਾਂ, ਬਿਲਕੁਲ ਬਿਲਕੁਲ,
ਚੰਦਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
Thank you.
Thank you.